ਇਨਵੈਸਟਰ ਬਿਹੇਵੀਅਰ ਇਹ ਹੁੰਦਾ ਕੀ ਹੈ?
ਬਿਹੇਵੀਅਰ ਸਾਈਕੋਲੋਜੀ ਪਾਰਟ ਨੂੰ ਕਵਰ ਕਰਦਾ ਹੈ ਤੇ finance is related to investment.
Time ਤੇ Compounding ਦਾ ਕੀ ਰਿਲੇਸ਼ਨਸ਼ਿਪ ਹੈ?
ਜਿੰਨਾ ਟਾਈਮ ਅਸੀਂ ਆਪਣੇ ਇਨਵੈਸਟਮੈਂਟਸ ਨੂੰ ਦਵਾਂਗੇ ਤੇ ਉਹਦੇ ਰਿਜ਼ਲਟਸ ਬਹੁਤ ਹੀ ਵਧੀਆ ਮਿਲਦੇ ਨੇ ਜੀ।
ਫੀਅਰ ਆਫ ਮਿਸਿੰਗ ਆਊਟ, ਇਹ ਮੈਂ ਦੇਖਿਆ ਜੀ ਜਿਹੜੇ ਇਨਵੈਸਟਮੈਂਟ ਦੇ ਉੱਤੇ ਨਾ ਬੜੀ ਲਾਗੂ ਹੁੰਦੀ ਹੈ।
ਕੋਈ ਵੀ ਜਲਦਬਾਜ਼ੀ ਨਾ ਕਰੋ। ਇਨਵੈਸਟਮੈਂਟ ਦੇ ਮੌਕੇ ਤੁਹਾਨੂੰ ਬਾਰ-ਬਾਰ ਜ਼ਿੰਦਗੀ 'ਚ ਮਿਲਦੇ ਰਹਿੰਦੇ ਹੈ।
ਜਿਹੜਾ ਸਾਡਾ ਨਿਊ ਜਨਰੇਸ਼ਨ ਹੈ ਨਾ, ਉਹਦੇ ਕੋਲ ਪੇਸ਼ੈਂਸ ਨਾਂ ਦੀ ਚੀਜ਼ ਹੈ ਨਹੀਂ।
ਯੰਗ ਇਨਵੈਸਟਰਸ ਨੂੰ ਸੈਲਰੀ ਦਾ ਜਿਹੜਾ ਵੱਧ ਤੋਂ ਵੱਧ ਹਿੱਸਾ ਜਿਹੜਾ ਹੈ, ਉਹ ਸੇਵਿੰਗ ਦੇ ਥਰੂ ਚੈਨਲਾਈਜ਼ ਕਰਨਾ ਹੈ ਜੀ।
ਜੀ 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 ਕੋਈ ਰਾਈਟ ਟਾਈਮ ਹੁੰਦਾ ਇਨਵੈਸਟ ਕਰਨ ਦਾ?
ਇਹਦੇ ਵਿੱਚ ਕੋਈ ਰਾਈਟ ਟਾਈਮ ਨਹੀਂ ਹੁੰਦਾ। ਜਿਸ ਦਿਨ ਜਾਗੇ, ਉਸ ਦਿਨ ਸਵੇਰਾ।
ਕਿੱਥੇ ਲਾਵਾਂ ਪੈਸਾ? Presented by SBI Mutual Fund, a partner for life. Co-presenter Stock Grow, market के move सीखो, 150 plus SEBI registered experts.
ਸਵਾਗਤ ਹੈ PTC news ਦੇ ਸਾਰੇ ਦਰਸ਼ਕਾਂ ਦਾ। ਮੇਰਾ ਨਾਮ ਭਵਮੀਤ ਟਾਈਗਰ ਚੰਡੋਕ ਹੈ ਔਰ ਅਸੀਂ ਆਪਣੀ ਖਾਸ ਪੇਸ਼ਕਸ਼ ਇਨਵੈਸਟਮੈਂਟਸ ਬਾਰੇ ਜਾਰੀ ਰੱਖ ਰਹੇ ਹਾਂ। SBI Mutual Fund presents ਕਿੱਥੇ ਲਾਵਾਂ ਪੈਸਾ, ਕੋ ਪ੍ਰੈਜ਼ੈਂਟਡ ਬਾਈ ਸਟਾਕ ਗਰੋ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਅਸੀਂ ਡਿਫਰੈਂਟ ਟੌਪਿਕਸ ਫਾਈਨੈਂਸ਼ੀਅਲ ਦੇ ਉੱਤੇ ਕਵਰ ਕਰ ਚੁੱਕੇ ਹਾਂ ਔਰ ਅੱਜ ਅਸੀਂ ਇੱਕ ਬਹੁਤ ਇੰਪੋਰਟੈਂਟ ਟੌਪਿਕ ਗੱਲ ਕਰਨ ਲੱਗੇ, ਇਨਵੈਸਟਰ ਬਿਹੇਵੀਅਰ। ਇਹ ਹੁੰਦਾ ਕੀ ਹੈ, ਲੋਕਾਂ ਨੂੰ ਪ੍ਰਭਾਵਿਤ ਕਿੱਦਾਂ ਕਰਦਾ ਹੈ, ਸਾਡੀ ਡਿਸੀਜਨ ਮੇਕਿੰਗ ਕਿੱਦਾਂ ਵਧੀਆ ਹੋ ਸਕਦੀ ਹੈ, ਕਿਸ ਚੀਜ਼ਾਂ ਨੂੰ ਸਾਨੂੰ ਇਗਨੋਰ ਕਰਨਾ ਹੈ। ਔਰ 21 ਜੂਨ ਦੇ ਐਪੀਸੋਡ ਦੇ ਵਿੱਚ ਅਸੀਂ ਬਿਹੇਵੀਅਰਲ ਫਾਈਨੈਂਸ਼ੀਅਲ ਮੈਨੇਜਮੈਂਟ ਦੀ ਗੱਲ ਕੀਤੀ ਸੀ। ਮੇਰੀ ਇੱਕ ਰਿਕੁਐਸਟ ਹੈ, ਤੁਸੀਂ ਉਹ ਸ਼ੋਅ ਨੂੰ ਜ਼ਰੂਰ ਦੇਖੋ, ਤੁਹਾਨੂੰ ਹੋਰ ਇਹਦੇ ਵਿੱਚ ਐਡਵਾਂਟੇਜ ਹੋਏਗਾ, ਸਮਝ ਵਧੇਗੀ। ਇਨਵੈਸਟਰ ਬਿਹੇਵੀਅਰ ਹੁੰਦਾ ਕੀ ਹੈ? ਜ਼ਿੰਦਗੀ ਦੇ ਵਿੱਚ ਅਸੀਂ ਬਹੁਤ ਸਾਰੀ ਧਾਰਨਾਵਾਂ ਬਣਾ ਲੈਂਦੇ ਹਾਂ, ਅਜ਼ੰਪਸ਼ਨਸ ਬਣਾ ਲੈਂਦੇ ਹਾਂ, ਸੋਚ ਬਣਾ ਲੈਂਦੇ ਹਾਂ, ਪਰ ਉਹ ਸੱਚਾਈ ਤੇ ਆਬਜੈਕਟਿਵਿਟੀ ਨਾਲ ਕਦੀ-ਕਦੀ ਦੂਰ ਹੁੰਦੀ ਹੈ। ਅੱਜ ਅਸੀਂ ਉਹਦਾ ਪਰਦਾ ਫਾਸ਼ ਕਰਾਂਗੇ, ਹੁਣ ਤੁਹਾਨੂੰ ਸਹੀ ਤਰੀਕੇ ਨਾਲ ਦੱਸਾਂਗੇ ਕਿਸ ਚੀਜ਼ਾਂ ਦੇ ਬਾਰੇ ਤੁਸੀਂ ਸੋਚਣਾ, ਕਿਸ ਚੀਜ਼ਾਂ ਤੁਸੀਂ ਇਗਨੋਰ ਕਰਨਾ ਹੈ। ਔਰ ਇਹਦੇ ਲਈ ਸਹਾਰਨਪੁਰ ਤੋਂ ਅਸੀਂ ਦੋ ਖਾਸ ਆਪਣੇ ਐਕਸਪੀਰੀਅੰਸ ਮਹਿਮਾਨਾਂ ਨੂੰ ਬੁਲਾਇਆ। ਪਹਿਲੇ ਸਾਡੇ ਮਹਿਮਾਨ ਨੇ ਸ਼੍ਰੀ ਮਨਜੀਤ ਸਿੰਘ ਜੀ। ਇਹਨਾਂ ਨੇ ਬੀਕਾਮ ਕੀਤੀ 1985 ਦੇ ਵਿੱਚ, ਉਹਦੇ ਬਾਅਦ 2 ਸਾਲ ਸੀਏ ਦੀ ਟ੍ਰੇਨਿੰਗ ਕੀਤੀ ਔਰ 38 ਸਾਲ ਤੋਂ ਵੱਧ ਦਾ ਆਪਣਾ ਇੱਕ ਫਰਮ ਚਲਾ ਰਹੇ ਨੇ, Blue Arc Capital Services Private Limited, Saharanpur ਦੇ ਵਿੱਚ। 190 ਕਰੋੜ ਤੋਂ ਜ਼ਿਆਦਾ ਇਨਵੈਸਟਮੈਂਟ ਸੰਭਾਲ ਰਹੇ ਹੈ ਔਰ 1000 ਤੋਂ ਉੱਤੇ ਫੈਮਿਲੀ ਦੀ ਇਨਵੈਸਟਮੈਂਟਸ ਵੇਖ ਰਹੇ ਨੇ ਔਰ ਇਹਨਾਂ ਦੇ ਸੁਪੁੱਤਰ ਸ਼੍ਰੀ ਰਵਨੀਤ ਸਿੰਘ ਜੀ ਵੀ ਇਸ ਬਿਜ਼ਨਸ 'ਚ ਜੁੜ ਗਏ ਹੈ। ਮਨਜੀਤ ਜੀ, ਤੁਹਾਡਾ ਸਾਡੇ ਸ਼ੋਅ 'ਚ ਖਾਸ ਸਵਾਗਤ ਹੈ।
ਧੰਨਵਾਦ ਬਬੀਤ ਸਰ। ਮੈਂ PTC channel Punjabi ਤੇ ਇਸ SBI mutual fund ਦਾ ਬਹੁਤ ਸ਼ੁਕਰਗੁਜ਼ਾਰ ਹਾਂ, ਜਿਨ੍ਹਾਂ ਨੇ ਸਾਨੂੰ ਇਹ ਮੌਕਾ ਦਿੱਤਾ ਕਿ ਤੁਹਾਡੇ ਨਾਲ ਰੂਬਰੂ ਹੋ ਸਕੀਏ, ਤੁਹਾਡੇ ਦਰਸ਼ਕਾਂ ਦੇ ਨਾਲ ਕੁਝ ਵਿਚਾਰ ਆਪਣੇ ਸਾਂਝੇ ਕਰ ਸਕੀਏ। ਬਹੁਤ ਬਹੁਤ ਧੰਨਵਾਦ ਸਰ।
Thank you Manjeet ਜੀ। ਸਾਡੇ ਦੂਜੇ ਗੈਸਟ ਨੇ ਵਿਸ਼ਾਲ ਸੋਢੀ ਜੀ, ਇਹ ਵੀ ਸਹਾਰਨਪੁਰ ਤੋਂ ਆਏ ਹੈ। ਇਹਨਾਂ ਨੇ 2000 ਦੇ ਵਿੱਚ ਆਪਣੀ ਬੀਕਾਮ ਕੀਤੀ, 3 ਸਾਲ ਇਹਨਾਂ ਨੇ ICICI Prudential life insurance 'ਚ ਜੌਬ ਕੀਤੀ ਔਰ ਅੱਜ 22 ਸਾਲਾਂ ਤੋਂ ਆਪਣੇ ਦੋਸਤ ਮਨਪ੍ਰੀਤ ਸਿੰਘ ਜੀ ਦੇ ਨਾਲ ਫਰਮ ਚਲਾ ਰਹੇ ਨੇ ਬਿਗ ਬੁਲਸ ਵੈਲਥ LLP ਦਾ।
ਇਹ 120 ਕਰੋੜ ਤੋਂ ਉੱਤੇ ਮਿਊਚੁਅਲ ਫੰਡ ਸੰਭਾਲ ਰਹੇ ਨੇ ਔਰ 1000 ਤੋਂ ਵੱਧ ਫੈਮਿਲੀਜ਼ ਦਾ ਇਨਵੈਸਟਮੈਂਟ ਨੌਲੇਜ ਦੇ ਰਹੇ ਨੇ। ਸੋਢੀ ਸਾਹਿਬ, ਤੁਹਾਡਾ ਸਾਡੇ ਸ਼ੋਅ 'ਚ ਖਾਸ ਸਵਾਗਤ ਹੈ।
ਸ਼ੁਕਰੀਆ ਸਰ ਜੀ। ਮੈਂ ਸਭ ਨਾਲ ਪਹਿਲੇ PTC ਦੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਤੇ PTC ਤੇ SBI mutual fund ਦਾ ਮੈਂ ਧੰਨਵਾਦੀ ਹਾਂ, ਅੱਜ ਉਹਨਾਂ ਨੇ ਸਾਨੂੰ ਤੁਹਾਡੇ ਰੂਬਰੂ ਬੈਠਣ ਦਾ ਮੌਕਾ ਦਿੱਤਾ ਹੈ ਤੇ ਆਪਾਂ ਤੁਹਾਡੇ ਨਾਲ ਆਪਣੇ ਵਿਚਾਰ ਔਰ ਦਰਸ਼ਕਾਂ ਨੂੰ ਜ਼ਿਆਦਾ ਤੋਂ ਜ਼ਿਆਦਾ ਜਾਣਕਾਰੀ ਦੇਵਾਂਗੇ ਤਾਂ ਕਿ ਆਪਾਂ ਆਪਣੇ ਦੇਸ਼ ਦੀ ਇਕੋਨਮੀ 'ਚ ਫਾਈਨੈਂਸ਼ੀਅਲ ਲਿਟਰੇਸੀ ਨੂੰ ਜ਼ਿਆਦਾ ਤੋਂ ਜ਼ਿਆਦਾ ਵਧਾ ਸਕੀਏ।
Thank you Sodhi Sahib, thank you Manjeet ਜੀ। ਤੇ ਅਸੀਂ ਆਪਣੇ ਸ਼ੋਅ ਦਾ ਆਗਾਜ਼ ਕਰਾਂਗੇ ਸਭ ਤੋਂ ਪਹਿਲਾਂ ਮਨਜੀਤ ਜੀ ਤੁਹਾਡੇ ਤੋਂ ਪੁੱਛ ਕੇ, ਇਹ ਇਨਵੈਸਟਰ ਬਿਹੇਵੀਅਰ ਹੁੰਦਾ ਕੀ ਹੈ, ਥੋੜਾ ਸਾਨੂੰ ਤਫਸੀਲ ਨਾਲ ਦੱਸੋ।
ਭਵਨੀਤ ਜੀ, ਜਿਸ ਤਰ੍ਹਾਂ ਇਨਵੈਸਟਰ ਬਿਹੇਵੀਅਰ ਤੁਸੀਂ ਆਪਣੇ ਪਿਛਲੇ ਐਪੀਸੋਡ ਵਿੱਚ ਡਿਸਕਸ ਕੀਤਾ ਹੈ, ਇਹਨੂੰ ਹੋਰ ਥੋੜਾ ਅੱਗੇ ਵਧਾਉਂਦੇ ਹੋਏ ਬਿਹੇਵੀਅਰ, ਫਾਈਨੈਂਸ, ਇਹ ਦੋ ਵਰਡਸ ਨੇ। ਜੇ ਆਪਾਂ ਇਹਨੂੰ ਅਲੱਗ-ਅਲੱਗ ਸਮਝੀਏ, ਬਿਹੇਵੀਅਰ ਸਾਈਕੋਲੋਜੀ ਪਾਰਟ ਨੂੰ ਕਵਰ ਕਰਦਾ ਹੈ ਤੇ finance is related to investment. ਤੇ ਜਿਸ ਤਰ੍ਹਾਂ ਇੱਕ ਇਨਵੈਸਟਮੈਂਟ ਦੀ ਦੁਨੀਆ ਵਿੱਚ ਉਤਾਰ ਚੜ੍ਹਾਓ ਆਉਂਦੇ ਰਹਿੰਦੇ ਨੇ, ਚਾਹੇ ਉਹ ਮਿਊਚੁਅਲ ਫੰਡ ਦੇ ਰਾਹੀਂ ਅਸੀਂ ਇਨਵੈਸਟ ਕਰੀਏ, ਚਾਹੇ ਅਸੀਂ ਇੱਕ ਡਾਇਰੈਕਟ ਇਕੁਇਟੀ ਕਰੀਏ, ਚਾਹੇ PMS ਕਰੀਏ, ਉਹਦੇ ਵਿੱਚ ਦੋ ਫੈਕਟਰਸ ਜਿਹੜੇ ਬਹੁਤ ਇੰਪੋਰਟੈਂਟ ਰਹਿੰਦੇ ਨੇ, ਫੀਅਰ ਐਂਡ ਗਰੀਡ। ਉਹ ਕਾਫੀ ਟਾਈਮ ਕਹਿਣਾ ਬੜਾ ਸੌਖਾ ਹੈ ਕਿ ਫੀਅਰ ਐਂਡ ਗਰੀਡ ਤੇ ਕਾਬੂ ਕਰ ਲਿੱਤਾ ਜਾ ਸਕਦਾ ਹੈ, ਲੇਕਿਨ ਇਹ ਟਾਈਮ ਟੈਸਟ ਕਰਦਾ ਹੈ ਤੁਹਾਨੂੰ। ਕਈ ਵਾਰੀ ਐਸੀ ਘਟਨਾਵਾਂ ਹੁੰਦੀਆਂ ਨੇ ਤੇ ਜਿਹਦੇ ਨਾਲ ਆਦਮੀ ਦਾ ਪੇਸ਼ੈਂਸ ਵੀ ਟੈਸਟ ਹੁੰਦਾ ਹੈ ਤੇ ਕਈ ਸਾਰੀਆਂ ਜਿਹੜੀਆਂ ਗਲਤ ਧਾਰਨਾਵਾਂ ਦਿਮਾਗ 'ਚ ਹੁੰਦੀਆਂ ਨੇ, ਉਹਦਾ ਵੀ ਟੈਸਟ ਹੁੰਦਾ ਹੈ। ਦੇਖੋ ਜੀ, ਇਹਦੇ ਤੇ ਥੋੜਾ ਜਿਹਾ ਅਗਰ ਅਸੀਂ ਠੰਡੇ ਦਿਮਾਗ ਨਾਲ ਅਗਰ ਇਹਦੇ ਨਾਲ ਸੋਚੀਏ ਤੇ ਦੋ ਤਰ੍ਹਾਂ ਦੇ ਰਿਸਕ ਹੁੰਦੇ ਨੇ ਮਾਰਕੀਟ ਵਿੱਚ। ਇੱਕ ਹੁੰਦਾ ਜੀ ਸਿਸਟਮੈਟਿਕ ਰਿਸਕ, ਜਿਹਦੇ ਤੇ ਸਾਡਾ ਕੋਈ ਕੰਟਰੋਲ ਨਹੀਂ ਹੁੰਦਾ। ਉਹ ਰਿਲੇਟਡ ਹੁੰਦਾ ਜੀਓਪੋਲਿਟੀਕਲ, ਜਿਵੇਂ ਕਿਵੇਂ ਲੜਾਈ ਝਗੜਾ ਚੱਲ ਰਿਹਾ ਕਿਤੇ ਪੂਰੇ ਵਿਸ਼ਵ ਵਿੱਚ, ਕੋਈ ਫਾਈਨੈਂਸ਼ੀਅਲ ਕ੍ਰਾਈਸਿਸ ਆ ਗਿਆ, ਕੋਈ ਗਲੋਬਲ ਮੈਲਟਡਾਊਨ ਹੋ ਗਿਆ, ਉਹਦੇ ਤੇ ਸਾਡਾ ਕੋਈ ਕੰਟਰੋਲ ਨਹੀਂ ਹੁੰਦਾ। ਕੁਝ ਰਿਸਕ ਜਿਹੜੇ ਹੁੰਦੇ ਨੇ ਅਨਸਿਸਟਮੈਟਿਕ ਰਿਸਕ, ਜਿਨ੍ਹਾਂ ਤੇ ਅਸੀਂ ਕਾਬੂ ਪਾ ਸਕਨੇ ਆ through diversification, through asset allocation, ਤੇ ਅਸੀਂ ਆਪਣਾ ਇੱਕ ਅੱਛਾ ਜਿਹਾ ਪਲਾਨ, ਫਾਈਨੈਂਸ਼ੀਅਲ ਪਲਾਨ ਡਿਜ਼ਾਈਨ ਕਰ ਸਕਨੇ ਆ ਤੇ ਆਪਣੇ ਫਾਈਨੈਂਸ਼ੀਅਲ ਗੋਲਸ ਨੂੰ ਅਚੀਵ ਕਰ ਸਕਨੇ ਆ।
ਜੀ, ਬਹੁਤ ਅੱਛਾ ਤੁਸੀਂ ਇੱਕ ਕੰਸਾਈਜ਼ ਆਨਸਰ ਦਿੱਤਾ ਹੈ ਮਨਜੀਤ ਜੀ, thank you. ਵਿਸ਼ਾਲ ਜੀ, ਮੈਂ ਤੁਹਾਡੀ ਤਰਫ ਰੁਖ ਕਰਨਾ ਚਾਹਾਂਗਾ। ਕੀ ਹੁੰਦਾ ਕਿ ਸਾਨੂੰ ਨਾ ਹਮੇਸ਼ਾ ਦੂਜੇ ਦਾ ਗਾਰਡਨ ਵਧੀਆ ਲੱਗਦਾ ਹੈ, ਕਹਿੰਦੇ ਜੀ grass is always greener on the other side. ਇੱਕ ਚੀਜ਼ ਹੁੰਦੀ ਹੈ ਅੱਜਕੱਲ ਬੜੀ ਯੂਜ਼ ਹੁੰਦੀ ਹੈ, FOMO, fear of missing out. ਇਹ ਮੈਂ ਦੇਖਿਆ ਜੀ ਜਿਹੜੇ ਇਨਵੈਸਟਮੈਂਟ ਦੇ ਉੱਤੇ ਨਾ ਬੜੀ ਲਾਗੂ ਹੁੰਦੀ ਹੈ। ਪਲੀਜ਼ ਸਾਡੇ ਵਿਊਅਰਸ ਨੂੰ ਸਮਝਾਓ ਇਹਦੇ ਬਾਰੇ।
ਜੇ ਤੁਸੀਂ ਮੈਨੂੰ ਆਗਿਆ ਦੇਵੋ ਤਾਂ ਮੈਂ ਇੱਕ ਮੁਹਾਵਰੇ ਨਾਲ ਇਹਨੂੰ ਸਮਝਾਉਣਾ ਚਾਹੂੰਗਾ।
ਜ਼ਰੂਰ ਜ਼ਰੂਰ ਜੀ, ਜ਼ਰੂਰ।
ਮੈਂ ਨਾ ਬਚਪਨ ਤੋਂ ਜਦੋਂ ਆਪਾਂ ਮੰਮੀ ਡੈਡੀ ਕੋਲ ਡਾਂਟ ਵੀ ਖਾਂਦੇ ਸੀ, ਕੋਈ ਕਿਸੇ ਦੀ ਨਕਲ ਵੀ ਕਰਦੇ ਸੀ, ਤੇ ਉਹ ਕਹਿੰਦੇ ਸੀ ਕਿ ਬਈ ਤੁਹਾਡਾ ਤਾਂ ਉਹੀਓ ਹਾਲ ਹੈ, ਮੇਰੀ ਤਾਏ ਦੀ ਧੀ ਚੱਲੀ ਤੇ ਮੈਂ ਕਿਉਂ ਰਹਿ ਗਈ ਕੱਲੀ। <laughs> ਤੋ ਅੱਜ ਕੱਲ੍ਹ ਇਨਵੈਸਟਰ ਦਾ ਵੀ ਕੁਝ ਬਿਹੇਵੀਅਰ ਇਸ ਤਰ੍ਹਾਂ ਦਾ ਹੋ ਗਿਆ ਹੈਗਾ ਕਿ ਉਹਨਾਂ ਨੂੰ ਡਰ ਲੱਗਦਾ ਕਿ ਮੈਂ ਕੋਈ ਮਿਸ ਤਾਂ ਨਹੀਂ ਕਰ ਦਿੱਤਾ। ਮਾਰਕੀਟ ਅੱਗੇ ਅੱਗੇ ਵੱਧ ਰਹੀ ਹੈ, ਉਹਨਾਂ ਨੂੰ ਲੱਗਦਾ ਕਿ ਯਾਰ ਮੈਂ ਇਸ ਰੈਲੀ ਤੋਂ ਬਾਹਰ ਤਾਂ ਨਹੀਂ ਹੋ ਗਿਆ। ਇਸ ਚੱਕਰ ਵਿੱਚ ਉਹ ਕਈ ਵਾਰੀ ਇੱਦਾਂ ਦੇ ਡਿਸੀਜਨ ਲੈ ਲੈਂਦੇ ਹੈ ਜਿਹੜੇ ਕਿ ਮਤਲਬ ਉਹਨਾਂ ਦੇ ਮਤਲਬ ਇਨਵੈਸਟਮੈਂਟ ਹੈਲਥ ਲਈ ਅੱਛੇ ਨਹੀਂ ਹੁੰਦੇ। ਲਾਈਕ ਪਿੱਛੇ ਤੁਸੀਂ ਕਾਫੀ ਸਮੇਂ ਤੋਂ, 8-9 ਸਾਲਾਂ ਤੋਂ ਕ੍ਰਿਪਟੋ ਕਰੰਸੀ ਦਾ ਬੜਾ ਚੱਲਣ ਸੁਣਿਆ ਹੈਗਾ, ਜਿਸ ਦੇ ਕਾਰਨ ਕਈ ਲੋਕਾਂ ਨੇ ਆਪਣੇ ਹੱਥ ਜਲਾ ਲਏ, ਠੀਕ ਹੈ। ਤੇ ਮੈਂ ਲੋਕਾਂ ਨੂੰ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਦੱਸਣਾ ਚਾਹਾਂਗਾ ਕਿ ਕੋਈ ਵੀ ਜਲਦਬਾਜ਼ੀ ਨਾ ਕਰੋ। ਇਨਵੈਸਟਮੈਂਟ ਦੇ ਮੌਕੇ ਤੁਹਾਨੂੰ ਬਾਰ-ਬਾਰ ਜ਼ਿੰਦਗੀ 'ਚ ਮਿਲਦੇ ਰਹਿੰਦੇ ਹੈ। ਤੁਸੀਂ ਆਪਣੀ ਪੂਰਾ ਮਤਲਬ ਦਿਲ ਦੀ ਬਜਾਏ ਦਿਮਾਗ ਦੀ ਸੁਣੋ ਇਨਵੈਸਟਮੈਂਟ ਤੇ, ਤੇ ਕੋਈ ਵੀ ਚੀਜ਼ ਮਿਸਿੰਗ ਦੇ ਚੱਕਰ ਵਿੱਚ ਕੋਈ ਗਲਤ ਡਿਸੀਜਨ ਨਾ ਕਰੋ।
ਜੀ।
Thank you ਜੀ।
ਬਹੁਤ ਅੱਛਾ ਤੁਸੀਂ ਸਮਝਾਇਆ, ਕਿਉਂਕਿ ਇਹ ਫੋਮੋ ਵਰਡ ਬਹੁਤ ਯੂਜ਼ ਹੁੰਦਾ ਹੈ, ਸਪੈਸ਼ਲੀ ਅੱਜਕੱਲ੍ਹ ਦੀ ਜਿਹੜੀ ਸਾਡੀ ਨਿਊ ਜਨਰੇਸ਼ਨ ਹੈ, ਉਹ ਤਾਂ ਇਸੀ ਲਿੰਗੋ 'ਚ ਹੀ ਗੱਲ ਕਰਦੀ ਹੈ। ਮਨਜੀਤ ਜੀ, ਅਮੂਮਨ ਕੀ ਹੁੰਦਾ ਹੈ, ਜਦ ਅਸੀਂ ਇਨਵੈਸਟਮੈਂਟ ਕਰਦੇ ਹਾਂ ਨਾ, ਜਿੰਨਾ ਵੀ ਅਸੀਂ ਲੌਜੀਕਲ ਹੋਈਏ, ਲੇਕਿਨ ਇਮੋਸ਼ਨਲ ਕਿਤੇ ਨਾ ਕਿਤੇ ਹੋ ਜਾਂਦੇ, ਖਰੀਦਦੇ Time ਵੀ ਔਰ ਵੇਚਣ ਦੇ Time ਵੀ, ਭਾਵੇਂ ਕੋਈ ਵੀ ਚੀਜ਼ ਹੋਏ। ਇਹ ਜਿਹੜੀ Emotional Decision Making ਹੈ, ਇਹ ਕਿੰਨੀ ਕੁ ਸਹੀ ਹੈ ਔਰ ਕਿੰਨਾ ਕੁ ਸਾਨੂੰ ਪਰਹੇਜ਼ ਕਰਨਾ ਚਾਹੀਦਾ ਇਹਨੂੰ ਫਾਈਨੈਂਸ਼ੀਅਲ ਇਨਵੈਸਟਮੈਂਟਸ ਤੋਂ ਲੈ ਕੇ?
ਦੇਖੋ ਜੀ, ਅਗਰ ਇਮੋਸ਼ਨਸ ਤੇ ਕਾਬੂ ਪਾਣਾ ਬੜਾ ਜ਼ਰੂਰੀ ਹੈ। ਜੇ ਤੁਸੀਂ ਆਪਣੇ ਆਪ ਨਾਲ ਇੱਕ ਕਮਿਟਮੈਂਟ ਕਰੋ ਪਹਿਲੇ, ਕਿ ਕਮਿਟਮੈਂਟ ਕੀਤੀ ਹੈ ਤੁਸੀਂ ਕਿ ਮੈਂ 10 ਸਾਲ ਜਾਂ 20 ਸਾਲ ਇਹ ਪੈਸਾ ਲਗਾ ਕੇ ਇਹ ਜਿਹੜਾ ਬੂਟਾ ਲਾਇਆ ਹੈ, ਇਹਦੇ ਫਲ ਮੈਂ 15 ਜਾਂ 20 ਸਾਲ ਬਾਅਦ ਇਹਦੇ ਜਿਹੜੇ ਫਲ ਮਿਲਣਗੇ, ਉਹਦਾ ਅਸੀਂ ਮਜ਼ਾ ਲੈਣਾ ਹੈ। ਤੇ ਉਹ ਵਿਚਕਾਰ ਤੁਹਾਡੇ ਜਿਹੜੇ ਕਈ ਸਾਰੀਆਂ ਘਟਨਾਵਾਂ ਆਉਣਗੀਆਂ, ਹਿਕਅਪਸ ਆਉਣਗੀਆਂ, ਤੁਹਾਡੇ ਸਪੀਡ ਬ੍ਰੇਕਰਸ ਆਉਣਗੇ, ਲੇਕਿਨ ਉਸ ਚੀਜ਼ ਤੋਂ ਤੁਸੀਂ ਬਚਣਾ ਹੈ। ਕਿਉਂਕਿ ਦੇਖੋ ਜੀ, ਜੇ ਅਸੀਂ ਮਾਰਕੀਟ ਦੀ ਗੱਲ ਕਰੀਏ ਤੇ markets are slave of earnings, ਤੇ ਜੇ ਅਰਨਿੰਗਸ ਸਾਡੀ ਕੰਟਰੀ ਦੀ ਅੱਛੀ ਚੱਲ ਰਹੀ ਹੋਏਗੀ, ਕਾਰਪੋਰੇਟ ਸੈਕਟਰ ਇੱਕ ਅੱਛਾ ਅਰਨਿੰਗ ਗਰੋਥ ਡਿਲੀਵਰ ਕਰ ਰਿਹਾ ਹੋਏਗਾ, ਤੇ ਫਿਰ ਕੋਈ ਘਬਰਾਉਣ ਵਾਲੀ ਗੱਲ ਨਹੀਂ ਹੁੰਦੀ। ਜਿਵੇਂ ਕੋਈ ਲੜਾਈ ਝਗੜਾ ਕਿੱਥੇ ਹੋ ਰਿਹਾ ਹੈ ਜਾਂ ਉਹ ਇੱਕ ਟਾਈਮ ਸ਼ਾਰਟ ਟਰਮ ਕੋਈ ਇਵੈਂਟ ਹੁੰਦੇ ਨੇ, ਤੇ ਉਹ ਸਾਡੇ ਗੋਲਸ ਨੂੰ ਡਿਟਰ ਨਹੀਂ ਕਰਨਾ ਚਾਹੀਦਾ ਉਹਨਾਂ ਨੇ। ਤੇ ਅਸੀਂ ਬੜੇ ਆਰਾਮ ਨਾਲ ਅਗਰ ਇੱਕ ਡਿਸਪਲਿਨ ਅਪਰੋਚ ਰੱਖੀਏ ਕਿ ਆਪਣੇ ਗੋਲ ਨੂੰ ਪੂਰਾ ਅਚੀਵ ਕਰਨਾ ਹੈ, ਤੇ ਕੋਈ ਵੀ ਡੈਵੀਏਸ਼ਨ ਆਪਣੇ ਰਸਤੇ ਵਿੱਚ ਨਾ ਆਉਣ ਦਈਏ।
ਜੀ, ਉਹ ਕਹਿੰਦੇ ਨੇ ਨਾ ਜੀ, ਡੈਸਟੀਨੇਸ਼ਨ ਦੀ ਪ੍ਰੋਬਲਮ ਨਹੀਂ ਹੈ, ਪ੍ਰੋਬਲਮ ਤਾਂ ਜਰਨੀ ਦੀ ਹੈ। ਉਹ ਜਰਨੀ ਕਦੀ ਕਦੀ ਪੇਨਫੁਲ ਹੁੰਦੀ ਹੈ। ਵਿਸ਼ਾਲ ਜੀ, ਜਦ ਕੋਈ ਵੀ ਇਨਸਾਨ ਇਨਵੈਸਟ ਕਰਦਾ ਨਾ, ਉਹਦੀ ਇੱਕ ਰਿਟਰਨ ਦੀ ਐਕਸਪੈਕਟੇਸ਼ਨ ਹੁੰਦੀ ਹੈ ਬਈ ਇਹ ਫਲਾਣੀ ਫਲਾਣੀ ਚੀਜ਼ ਇੰਨਾ ਰਿਟਰਨ ਦੇਗੀ, ਉਹ ਵੱਧ ਦੇਗੀ, ਉਹ ਘੱਟ ਦੇਗੀ। ਇਹ ਫਾਈਨੈਂਸ਼ੀਅਲ ਇਨਵੈਸਟਮੈਂਟ ਜਦੋਂ ਕਰਦਾ, ਸਪੈਸ਼ਲੀ ਮਿਊਚੁਅਲ ਫੰਡ ਦੇ ਥਰੂ, ਕਿੰਨੀ ਕੁ ਰਿਟਰਨ ਐਕਸਪੈਕਟੇਸ਼ਨ ਉਹ ਜਾਇਜ਼ ਮੰਨ ਸਕਦਾ ਹੈ, ਕਿੰਨੇ ਸਾਲਾਂ ਦੇ ਵਿੱਚ ਉਹ ਐਕਸਪੈਕਟ ਕਰ ਸਕਦਾ ਹੈ?
Sir, return expectation human behaviour ਤੇ ਬਹੁਤ ਮਤਲਬ ਇੱਕ ਮਹੱਤਵਪੂਰਨ ਦਿਮਾਗ ਤੇ ਇੱਕ ਉਪਜ ਪੈਦਾ ਕਰਦੀ ਹੈ।
ਅਸੀਂ ਕਸਟਮਰ ਨੂੰ ਜਿਹੜਾ ਵੀ ਪਾਸਟ ਰਿਕਾਰਡ ਜਾਂ ਮਿਊਚੁਅਲ ਫੰਡ ਦਾ ਜਿਹੜਾ ਵੀ ਡਾਟਾ ਸਾਡੇ ਕੋਲ ਅਵੇਲੇਬਲ ਹੈਗਾ, ਆਪਾਂ ਉਹਨਾਂ ਨੂੰ 12% ਤੋਂ ਉੱਪਰ ਐਕਸਪੈਕਟੇਸ਼ਨ ਕਰਨ ਤੋਂ ਨਹੀਂ ਮਤਲਬ ਸੁਜੈਸਟ ਕਰਦੇ।
Suggest ਕਰਦੇ।
ਨਾਲ ਦੇ ਨਾਲ ਕਈ ਵਾਰੀ ਰਿਟਰਨ ਜ਼ਿਆਦਾ ਵੀ ਆ ਜਾਂਦੀ ਹੈ ਤੇ ਆਪਾਂ ਕਸਟਮਰ ਨੂੰ ਇਹੀ ਸਮਝਾਈਦਾ ਹੈਗਾ ਕਿ ਇਹ ਤੁਸੀਂ ਇਸ ਨੂੰ ਇੱਕ ਬੋਨਸ ਦੇ ਤੌਰ ਤੇ ਲਓ। 12% ਰਿਟਰਨ ਮਹਿੰਗਾਈ ਨੂੰ ਬੀਟ ਕਰਨ ਵਾਸਤੇ, ਬਾਕੀ ਹੋਰ ਜਿਹੜੀਆਂ ਚੀਜ਼ਾਂ FD, PPF ਚੱਲ ਰਹੀਆਂ, ਆਫਟਰ ਟੈਕਸਿਸ ਅਗਰ ਤੁਹਾਨੂੰ 12% ਰਿਟਰਨ ਬਚ ਰਹੀ ਹੈ ਤੇ ਮੇਰੇ ਖਿਆਲ ਨਾਲ ਇਸ ਤੋਂ ਜ਼ਿਆਦਾ ਰਿਟਰਨ ਤੁਸੀਂ ਅਗਰ ਐਕਸਪੈਕਟ ਕਰਦੇ ਤਾਂ ਤੁਸੀਂ ਆਪਣੇ ਆਪ ਨੂੰ ਜੋਖਿਮ 'ਚ ਪਾ ਲਓਗੇ।
ਜੀ, ਔਰ ਜਦਕਿ ਅਸੀਂ ਕਹਿੰਦੇ ਕਿ ਫਿਊਚਰ ਦੀ ਰਿਟਰਨ, ਚਾਹੇ ਗੋਲਡ ਹੋਏ, ਚਾਹੇ ਰੀਅਲ ਐਸਟੇਟ ਹੋਏ, ਚਾਹੇ ਇਕੁਇਟੀ, ਕੋਈ ਪ੍ਰਿਡਿਕਟ ਨਹੀਂ ਕਰ ਸਕਦਾ, ਬਟ ਜੇ ਤੁਸੀਂ 10 ਸਾਲ ਦੀ ਰਿਟਰਨ ਦੇਖੋ ਸੈਂਸੈਕਸ ਤੇ ਨਿਫਟੀ ਦੀ, ਉਹੀ 12% ਤੋਂ ਵੱਧ ਆਈ ਹੈ। ਤੇ ਇੱਕ ਬੜਾ ਅੱਛਾ ਉਦਾਹਰਣ ਦਿੱਤਾ ਤੇ ਇੱਕ ਰੂਲ ਆਫ 72 ਅਸੀਂ ਪਹਿਲਾਂ ਵੀ ਕਵਰ ਕਰ ਚੁੱਕੇ ਹਾਂ। ਜੇ ਤੁਸੀਂ 72 ਨੂੰ 12 ਨਾਲ ਡਿਵਾਈਡ ਕਰ, ਇਹਦਾ ਮਤਲਬ ਤੁਹਾਡਾ ਤਕਰੀਬਨ 6 ਸਾਲ 'ਚ ਪੈਸਾ ਡਬਲ ਹੋ ਸਕਦਾ ਹੈ। ਪਰ ਯੈਸ, ਡਿਸਕਲੇਮਰ ਇਹੀ ਹੈ ਕਿ ਮਾਰਕੀਟ ਤੇ ਡਿਪੈਂਡੈਂਟ ਹੈ। ਮਨਜੀਤ ਜੀ, ਇਸੇ ਨਾਲ ਮੈਂ ਇੱਕ ਲਿੰਕ ਸਵਾਲ ਤੁਹਾਨੂੰ ਪੁੱਛਦਾ, ਟਾਈਮ ਤੇ Compounding ਦਾ ਕੀ ਰਿਲੇਸ਼ਨਸ਼ਿਪ ਹੈ?
ਦੇਖੋ ਭਵਨੀਤ ਜੀ, ਜਿਹੜਾ Compounding ਨੂੰ ਦੁਨੀਆ ਦਾ ਅੱਠਵਾਂ ਅਜੂਬਾ ਕਿਹਾ ਗਿਆ ਹੈ, ਤੇ ਇਹਦੇ 'ਚ ਕੋਈ ਸ਼ੱਕ ਨਹੀਂ ਕਿ Compounding ਦੇ ਨਾਲ ਤੁਹਾਡੀ ਰਿਟਰਨ ਕਈ ਤਰ੍ਹਾਂ ਐਕਸਪੋਨੈਂਸ਼ੀਅਲ ਗਰੋਥ ਦੀ ਤਰਫ ਵੱਧਦੀ ਹੈ। ਜੇ ਫਰਜ਼ ਕਰੋ ਤੁਸੀਂ ਕੋਈ ਇੱਕ 15 ਸਾਲ, 20 ਸਾਲ ਦੀ ਕੋਈ ਕਮਿਟਮੈਂਟ ਕੀਤੀ ਹੈ through SIP in mutual fund ਔਰ through in say whatever traditional investments, ਤੇ ਉਹਦਾ Compounding ਇਫੈਕਟ ਇਤਨਾ ਅੱਛਾ ਬੈਠਦਾ ਹੈ ਕਿਉਂਕਿ ਕੁਝ ਟਾਈਮ ਬਾਅਦ ਤੁਹਾਡਾ ਜਿਹੜਾ ਪੈਸਾ ਇਕੱਠਾ ਹੁੰਦਾ ਹੈ, ਉਹ ਪੈਸਾ ਵੀ ਕਮਾਉਂਦਾ ਹੈ ਜਿਹੜਾ ਬਣ ਗਿਆ ਹੈ, ਤੇ ਨਾਲ ਤੁਹਾਡੀ ਜਿਹੜੀ ਕੰਟਰੀਬਿਊਸ਼ਨ ਜਾ ਰਹੀ ਹੈ, ਉਹਨਾਂ ਦਾ ਮਿਲਾ ਕੇ ਜਿਹੜਾ ਕੰਬਾਈਨਡ ਇਫੈਕਟ ਆਉਂਦਾ ਹੈ, ਉਹ ਬਹੁਤ ਹੀ ਇੱਕ ਸਾਈਜ਼ੇਬਲ ਤੁਹਾਨੂੰ ਆਪਣੀ ਗੋਲ ਦੀ ਤਰਫ ਲੈ ਜਾਂਦਾ ਹੈ। ਜੇ ਐਗਜ਼ਾਮਪਲ ਦਵਾਂ ਤੇ ਦੇਖੋ, ਅਸੀਂ ਸਕੂਲ ਵਿੱਚ ਵੀ ਪੜ੍ਹਿਆ ਹੈ ਕਿ Compounding the formula future value is equal to principal into 1 plus r to the power n। ਦੇਖੋ, r ਦੀ ਜਿਵੇਂ ਵਿਸ਼ਾਲ ਜੀ ਨੇ ਗੱਲ ਕੀਤੀ, 12% ਐਕਸਪੈਕਟੇਸ਼ਨ ਹੈਗੀ ਹੈ ਸਾਡੀ, ਤੇ ਜਿਹਦਾ ਟੂ the power n ਹੈਗਾ, ਇਹਨੂੰ ਆਪਣਾ ਦੋਸਤ ਬਣਾਉਣਾ ਹੈ। ਜਿੰਨਾ ਟਾਈਮ ਅਸੀਂ ਆਪਣੀ ਇਨਵੈਸਟਮੈਂਟਸ ਨੂੰ ਦਵਾਂਗੇ, number of n is number of years, ਤੇ ਜੇ ਕੋਈ 10 ਸਾਲ ਦਾ ਕਰਦਾ ਹੈ ਤਾਂ ਉਹਨੂੰ ਉਸ ਹਿਸਾਬ ਨਾਲ ਫਰੂਟਸ ਮਿਲਣਗੇ। ਜੇ ਕੋਈ 15 ਸਾਲ, 20 ਸਾਲ ਖਿੱਚਦਾ ਹੈ, ਤੇ ਉਹ ਟਾਈਮ ਜਿਹੜਾ ਤੁਸੀਂ ਸਪੈਂਡ ਕਰੋਗੇ ਤੇ ਉਹਨੂੰ ਆਪਣਾ ਦੋਸਤ ਬਣਾਉਣਾ ਟਾਈਮ ਨੂੰ। ਇਹ ਜ਼ਰੂਰੀ ਨਹੀਂ ਰਿਟਰਨ ਠੀਕ ਹੈ 12 ਆ ਗਈ, 10 ਆ ਗਈ, ਕਦੀ 11 ਆ ਗਈ, ਲੇਕਿਨ ਜਿੰਨਾ ਟਾਈਮ ਅਸੀਂ ਆਪਣੇ ਇਨਵੈਸਟਮੈਂਟਸ ਨੂੰ ਦਵਾਂਗੇ ਤੇ ਉਹਦੇ ਰਿਜ਼ਲਟਸ ਬਹੁਤ ਹੀ ਵਧੀਆ ਮਿਲਦੇ ਨੇ ਜੀ।
ਜੀ, ਔਰ ਜਿਵੇਂ ਕਿ ਇੱਕ ਸਟੈਟ ਮੈਂ ਹਮੇਸ਼ਾ ਕੋਟ ਕਰਦਾ, ਸੈਂਸੈਕਸ 1979 ਚ ਜਦ ਰੀਕੈਲੀਬ੍ਰੇਟ ਹੋਇਆ ਸੀ ਡਾਊ ਜੋਨਸ ਦੇ ਉੱਤੇ, 30 ਸ਼ੇਅਰ ਜਿਹੜੇ ਇੰਡੀਆ ਦੇ ਵੱਧੇ ਲਿੱਤੇ ਗਏ, ਤਾਂ 100 ਦਾ ਸੀ। ਅੱਜ 46 ਸਾਲ ਬਾਅਦ 82,000 ਤੋਂ ਵੱਧ ਹੋ ਗਿਆ ਜਨਾਬ, 820 ਗੁਣਾ। ਸੋ ਟਾਈਮ ਤਾਂ Compounding ਲੇਕਰ ਆਂਦੀ ਹੀ ਹੈ, not only equity market ਦੇ ਵਿੱਚ, ਸੋਨੇ ਦੇ ਵਿੱਚ ਵੀ ਤੇ ਜ਼ਮੀਨ ਦੇ ਵਿੱਚ ਠਹਿਰਾਵ ਜ਼ਰੂਰੀ ਹੈ। ਬਹੁਤ ਵਧੀਆ। ਵਿਸ਼ਾਲ ਜੀ, ਇਹ ਜਿਹੜਾ ਵੈਲਥ ਕ੍ਰੀਏਸ਼ਨ ਹੈ ਨਾ, ਇਹ ਕਹਿਣਾ ਸੌਖਾ ਹੈ, ਬਣਾਉਣਾ ਔਖਾ ਹੈ। ਇਹਦੇ 'ਚ ਕਈ ਪ੍ਰੋਬਲਮ ਆਉਂਦੀ, ਕਈ ਲੋਕਾਂ ਦੇ ਫੀਅਰ ਹੁੰਦੇ ਆ। ਤੁਸੀਂ ਥੋੜਾ ਚਾਨਣਾ ਪਾਓਗੇ ਇਹਦੇ ਉੱਤੇ ਪਲੀਜ਼?
ਮੈਂ ਬਿਲਕੁਲ, ਮੈਂ ਜਿਵੇਂ ਪੰਜਾਬ ਲਈ ਆਪਾਂ ਸ਼ੋਅ ਕਰ ਰਹੇ ਹਾਂ, ਪੰਜਾਬ ਦਾ ਜਿਹੜਾ ਸਾਡਾ ਸੂਬਾ ਹੈ ਉਹ ਜ਼ਿਆਦਾਤਰ ਐਗਰੀਕਲਚਰ ਨਾਲ ਰਿਲੇਟਡ ਹੈਗਾ ਹੈ, ਤੇ ਮੈਂ ਇਹਦਾ ਜਵਾਬ ਵੀ ਐਗਰੀਕਲਚਰ ਵਿੱਚ ਹੀ ਦੇਣਾ ਚਾਹਾਂਗਾ। ਇਜਾਜ਼ਤ ਹੈ ਸਰ?
ਜ਼ਰੂਰ ਜੀ।
ਸਰ, ਜਦੋਂ ਵੀ ਆਪਾਂ ਕੋਈ ਇੱਕ ਪੌਦਾ ਲਾਈਦਾ ਹੈਗਾ ਨਾ, ਉਹਦਾ ਫਲ ਦੇਣ ਦਾ ਇੱਕ ਟਾਈਮ ਹੁੰਦਾ ਹੈਗਾ। ਉਸ ਤੋਂ ਪਹਿਲੇ ਮਤਲਬ ਤੁਸੀਂ ਐਕਸਪੈਕਟ ਨਹੀਂ ਕਰ ਸਕਦੇ ਕਿ ਉਹ ਤੁਹਾਨੂੰ ਫਲ ਦੇ ਦੇ ਜਾਂ ਡਿਜ਼ਾਇਰਡ ਤੁਹਾਨੂੰ ਰਿਜ਼ਲਟ ਦੇ ਦੇਵੇ। ਮੈਂ ਇੱਕ ਚਾਈਨੀਜ਼ ਬਾਂਬੂ ਦਾ ਇੱਕ ਐਗਜ਼ਾਮਪਲ ਬੜੀ ਆਪਣੇ ਕਸਟਮਰਸ ਨੂੰ ਦਿੰਦਾ ਹੈਗਾ। ਉਹਦੇ ਵਿੱਚ ਸਰ ਆਪਾਂ ਦੇਖਿਆ ਕਿ ਚਾਈਨੀਜ਼ ਬਾਂਬੂ ਤੇ ਜਿੰਨਾ ਪੇਸ਼ੈਂਸ ਨਾਲ ਸਾਨੂੰ ਵਰਕਆਊਟ ਕਰਨਾ ਪੈਂਦਾ ਹੈ ਨਾ, ਅਗਰ ਓਨਾ ਕੁ ਧਿਆਨ ਆਪਾਂ ਆਪਣੀ ਇਨਵੈਸਟਮੈਂਟ ਨੂੰ ਦੇ ਦਈਏ ਨਾ, ਤੇ ਰਿਜ਼ਲਟ ਚਾਈਨੀਜ਼ ਬਾਂਬੂ ਹੋਏਗੇ। ਫੋਰ ਐਗਜ਼ਾਮਪਲ, ਚਾਈਨੀਜ਼ ਬਾਂਬੂ ਦਾ ਜਦੋਂ ਆਪਾਂ ਇੱਕ ਪੌਦਾ ਲਗਾਉਂਦੇ ਹੈਗੇ ਆ, ਉਸ ਨੂੰ ਪੁੰਗਰਨ ਵਿੱਚ ਪਹਿਲੇ 5-4 ਸਾਲ ਤਾਂ ਤੁਹਾਨੂੰ ਕੋਈ ਰਿਜ਼ਲਟ ਹੀ ਨਹੀਂ ਦਿਖੇਗਾ। ਤੁਸੀਂ ਉਸ ਬੰਦੇ ਦੀ ਡੈਡੀਕੇਸ਼ਨ ਦੇਖਣਾ ਜਿਹੜਾ ਰੋਜ਼ ਉਹਨੂੰ ਪਾਣੀ ਦੇ ਰਿਹਾ ਹੈ, ਉਹਦੀ ਟੇਕ ਕੇਅਰ ਕਰ ਰਿਹਾ ਹੈ, ਉਹਨੂੰ ਧੁੱਪ ਛਾਂ ਤੋਂ ਬਚਾ ਰਿਹਾ ਹੈ, ਉਹਨੂੰ ਖਾਦ ਦੇ ਰਿਹਾ ਹੈ, ਔਰ 6 ਸਾਲ ਤੱਕ ਉਹਨੂੰ ਇਹ ਨਹੀਂ ਪਤਾ ਹੁੰਦਾ ਕਿ ਇਹ ਪੌਦਾ ਪੁੰਗਰੇਗਾ ਵੀ ਨਹੀਂ ਪੁੰਗਰੇਗਾ। ਉਸ ਤੋਂ ਬਾਅਦ ਸਰ ਤੁਹਾਨੂੰ ਤਾਜੁਬ ਹੋਏਗਾ ਇਸ ਚੀਜ਼ ਨੂੰ ਸੁਣ ਕੇ, ਜਦੋਂ ਉਹ 5 ਸਾਲ ਬਾਅਦ ਉਹ ਪੌਦਾ ਪੁੰਗਰਦਾ ਹੈ, ਉਸ ਤੋਂ ਬਾਅਦ 3 ਤੋਂ 5 ਮਹੀਨੇ ਦੇ ਅੰਦਰ ਅੰਦਰ ਉਹ ਆਪਣੇ ਪੀਕ ਹਾਈਟ 90 ਫੁੱਟ ਤੱਕ ਤਾਂ ਪਹੁੰਚ ਜਾਂਦਾ ਹੈਗਾ। ਇਨਵੈਸਟਮੈਂਟ ਵੀ ਕੁਝ ਇੱਦਾਂ ਤਰ੍ਹਾਂ ਦੀ ਹੈ। ਜਦੋਂ ਤੁਸੀਂ ਸਟਾਰਟ ਕਰੋਗੇ ਸਿਪ ਤੋਂ, ਤੁਹਾਨੂੰ ਲੱਗੇਗਾ ਮੇਰਾ ਥੋੜ੍ਹਾ ਥੋੜ੍ਹਾ ਪੈਸਾ ਜਾ ਰਿਹਾ ਹੈ। ਕਈ ਸਾਲ ਇੱਦਾਂ ਦੇ ਵੀ ਆਉਣਗੇ ਵਿੱਚ ਕਿ ਜਦੋਂ ਲੱਗੇਗਾ ਕਿ ਯਾਰ ਮੇਰਾ ਪੈਸਾ ਤਾਂ ਬਣ ਹੀ ਨਹੀਂ ਰਿਹਾ, ਲੇਕਿਨ ਇਹਦਾ ਰਿਜ਼ਲਟ ਵੀ ਮੈਂ ਕਈ ਵਾਰੀ ਦੇਖਿਆ ਹੈ ਕਿ ਉਹ ਜਸਟ ਲਾਈਕ ਚਾਈਨੀਜ਼ ਬਾਂਬੂਜ਼ ਵਗਨ ਹੁੰਦਾ ਹੈਗਾ। 8-9 ਸਾਲ ਬਾਅਦ ਇੰਨਾ ਕੁ ਪੈਸਾ ਬਣ ਜਾਂਦਾ ਹੈ, ਤੁਹਾਨੂੰ ਲੱਗਦਾ ਹੈ ਕਿ ਯਾਰ ਜਿਹੜੀ ਚੀਜ਼ ਮੈਂ ਸੋਚੀ ਸੀ ਉਹ ਹੁਣ ਹੋਣ ਲੱਗ ਗਈ ਹੈ। ਉਸ ਤੋਂ ਬਾਅਦ ਇਹ ਇਨਵੈਸਟਮੈਂਟ ਕਦੀ ਵੀ ਪਿੱਛੇ ਮੁੜ ਕੇ ਨਹੀਂ ਦੇਖਦੀ ਹੈਗੀ।
ਬਹੁਤ ਵਧੀਆ ਜੀ, ਚਾਈਨੀਜ਼ ਬੈਂਬੂ ਦਾ ਜਿਹੜਾ ਤੁਸੀਂ ਐਗਜ਼ਾਮਪਲ ਦਿੱਤਾ ਵਿਸ਼ਾਲ ਜੀ।
ਇਸ ਵਿਸ਼ਾਲ ਜੀ ਦੀ ਇੱਕ ਗੱਲ ਨੂੰ ਅੱਗੇ ਵਧਾਉਂਦੇ ਹੋਏ ਮੈਂ ਕੁਝ ਐਡ ਕਰਾਂ ਇਹਦੇ ਚ ਪਵਨੀਤ ਜੀ, ਕਿ ਦੇਖੋ, ਪਹਿਲਾ ਕਰੋੜ ਬਣਾਉਣਾ ਬਹੁਤ ਔਖਾ ਕੰਮ ਹੈ।
ਮਨਜੀਤ ਜੀ।
ਜਿਵੇਂ ਤੁਸੀਂ ਇਨਵੈਸਟਮੈਂਟ ਸ਼ੁਰੂ ਕਰਦੇ ਹੋ ਆਪਣੀ ਜਰਨੀ, ਤੇ ਟਾਰਗੇਟ ਹੁੰਦਾ ਜੀ 1 ਕਰੋੜ ਰੁਪਇਆ ਪਹਿਲੇ ਇਕੱਠਾ ਕਰਨਾ ਹੈ। ਤੇ ਜਿਵੇਂ ਤੁਹਾਡਾ ਕੋਈ ਇਨਵੈਸਟਮੈਂਟ ਦੇ ਜ਼ਰੀਏ ਤੁਹਾਡਾ 1 ਕਰੋੜ ਅਚੀਵ ਹੋ ਜਾਂਦਾ ਹੈ, ਉਸ ਤੋਂ ਬਾਅਦ ਜਿਹੜਾ ਨੈਕਸਟ 1 ਕਰੋੜ ਬਹੁਤ ਛੇਤੀ ਆ ਜਾਂਦਾ ਹੈ। ਅਗਰ ਤੁਸੀਂ 1 ਕਰੋੜ ਅਚੀਵ ਕਰ ਲਿਆ 15-20 ਸਾਲਾਂ ਵਿੱਚ ਜਾਂ 22 ਸਾਲਾਂ ਵਿੱਚ, ਤੇ ਨੈਕਸਟ 1 ਕਰੋੜ ਜਿਹੜਾ ਹੈ ਉਹ ਹੋ ਸਕਦਾ ਅਗਲੇ 5 ਸਾਲਾਂ 'ਚ ਤੁਹਾਨੂੰ ਮਿਲ ਜਾਏ ਜਾਂ 6 ਸਾਲਾਂ 'ਚ ਮਿਲ ਜਾਏ, ਉਸ ਦਾ ਨੈਕਸਟ ਕਰੋੜ ਤੁਹਾਨੂੰ ਹੋਰ ਘੱਟ ਟਾਈਮ 'ਚ ਮਿਲ ਜਾਏ। ਇਸ ਤਰ੍ਹਾਂ ਵੈਲਥ ਕ੍ਰੀਏਸ਼ਨ ਜਿਹੜਾ ਹੈ ਬੜਾ ਆਸਾਨ ਹੋ ਜਾਂਦਾ ਹੈ। ਇੱਕ ਮਾਈਲਸਟੋਨ ਤੁਹਾਨੂੰ ਅਚੀਵ ਕਰਨਾ ਪਹਿਲੇ ਕਿ 1 ਕਰੋੜ ਆਪਣਾ ਜਿਹੜਾ ਹੈ ਲਕਸ਼ ਪੂਰਾ ਉਹਨੂੰ ਕਰਕੇ, ਉਸ ਤੋਂ ਬਾਅਦ ਤੁਸੀਂ ਦੇਖੋ ਕਿ ਤੁਹਾਡਾ ਜੀਵਨ ਬੜਾ ਆਸਾਨ ਹੋ ਜਾਏਗਾ ਤੇ ਕੋਈ ਸਿੰਪਲ ਤਰੀਕੇ ਨਾਲ ਤੁਸੀਂ ਬਹੁਤ ਅੱਛਾ ਇੱਕ ਕਾਰਪਸ ਆਪਣੇ ਰਿਟਾਇਰਮੈਂਟ ਵਾਸਤੇ ਤੇ ਆਪਣੇ ਬੱਚਿਆਂ ਦੀ ਪਲੈਨਿੰਗ ਵਾਸਤੇ ਕ੍ਰੀਏਟ ਕਰ ਸਕਦੇ ਹੋ।
ਜੀ, ਜਿਵੇਂ ਅਸੀਂ ਅਮੂਮਨ ਕਹਿੰਦੇ ਹਾਂ, ਜਦ ਅਮਾਉਂਟ ਘੱਟ ਹੁੰਦਾ ਤਾਂ ਬੰਦਾ ਪਰਸੈਂਟੇਜ ਦੀ ਗੱਲ ਕਰਦਾ ਹੈ, ਜਦ ਅਮਾਉਂਟ ਵੱਧ ਜਾਂਦਾ ਬੇਸ, ਫਿਰ ਬੰਦਾ ਪਰਸੈਂਟੇਜ ਦੀ ਗੱਲ ਨਹੀਂ, ਉਹਦੇ ਐਕਸਪੈਕਟਡ ਵੈਲਿਊ ਦੀ ਗੱਲ ਕਰਦਾ ਹੈ। ਜਿਵੇਂ 1 ਕਰੋੜ ਦੀ ਗੱਲ ਕਹੀ, ਉੱਥੇ ਇਹ ਨਹੀਂ ਪੁੱਛਦਾ ਬੰਦਾ 10 ਹੈ 12, ਉਹ ਕਹਿੰਦਾ ਜੀ ਮੈਨੂੰ 12 ਲੱਖ ਆ ਰਿਹਾ, ਰਿਟਰਨ ਦੀ ਗੱਲ ਹੀ ਨਹੀਂ ਹੁੰਦੀ। ਬਹੁਤ ਵਧੀਆ ਤੁਸੀਂ ਗੱਲ ਕਹੀ ਵਿਸ਼ਾਲ ਜੀ। ਗੋਲ ਬੇਸਡ ਪਲੈਨਿੰਗ ਜਾਂ ਗੋਲ ਬੇਸਡ ਇਨਵੈਸਟਮੈਂਟ, ਇਹ ਕਿੱਦਾਂ ਹੈਲਪ ਕਰਦੀ ਹੈ ਔਰ ਸਾਡੇ ਇਨਵੈਸਟਮੈਂਟ ਬਾਇਸਸ ਜਾਂ ਚੀਜ਼ਾਂ ਨੂੰ ਦਿਮਾਗ 'ਚ ਅਸਰ ਕਰਨ ਨੂੰ ਕਿੱਦਾਂ ਕਰਦੀ ਕਿ ਇਹਨੂੰ ਐਲੀਮੀਨੇਟ ਕਰ ਦਿੰਦੀ ਹੈ?
ਬਹੁਤ ਹੀ ਵਧੀਆ ਸਵਾਲ ਪੁੱਛਿਆ ਸਰ ਜੀ ਤੁਸੀਂ। ਜਿਵੇਂ ਕਿ ਮੈਂ ਦੱਸਿਆ ਕਿ 25 ਸਾਲ ਦੇ ਵਿੱਚ ਆਪਾਂ ਕਿਤਾਬਾਂ ਘੱਟ, ਲੋਕਾਂ ਨੂੰ ਜ਼ਿਆਦਾ ਪੜ੍ਹਿਆ ਹੈਗਾ। ਆਪਾਂ ਦੇਖਿਆ ਕਿ ਇਨਵੈਸਟਮੈਂਟ ਲੋਕ ਜਦੋਂ ਕੋਈ ਪਲੈਨਿੰਗ ਤੋਂ ਬਿਨਾਂ, ਬਿਨਾਂ ਗੋਲ ਤੋਂ ਕਰਦੇ ਹੈ, ਉਹ ਬਹੁਤ ਜਲਦੀ ਕਿਸੇ ਨਾ ਕਿਸੇ ਕਾਰਨ 'ਚ ਲਿਕੁਇਡੇਟ ਹੋ ਜਾਂਦੀ ਹੈ, ਯਾਨੀ ਕਿ ਲੋਕ ਕਢਵਾ ਲੈਂਦੇ ਹੈਗੇ ਹੈ। ਲੇਕਿਨ ਉਹੀਓ ਇਨਵੈਸਟਮੈਂਟ ਜਦੋਂ ਉਹ ਲੋਕ ਆਪਣੇ ਬੱਚਿਆਂ ਦੇ ਲਈ ਕੋਈ ਮੈਰਿਜ ਦੀ ਪਲੈਨਿੰਗ, ਐਜੂਕੇਸ਼ਨ ਦੀ ਪਲੈਨਿੰਗ ਜਾਂ ਕੋਈ ਘਰ ਖਰੀਦਣਾ ਉਹਦੀ ਪਲੈਨਿੰਗ ਦੇ ਹਿਸਾਬ ਨਾਲ ਕੀਤੀ ਜਾਂਦੀ ਹੈ, ਤੇ ਉਹ ਤੋੜਨ ਦੇ ਨਾ ਚਾਂਸਸ ਬੜੇ ਘੱਟ ਜਾਂਦੇ ਹੈ। ਮੈਂ ਕਈ ਵਾਰੀ ਦੇਖਿਆ ਕਿ ਇੱਕ ਬੰਦੇ ਨੇ ਸੋਚਿਆ ਕਿ ਮੈਂ ਆਪਣੇ ਬੱਚੇ ਨੂੰ ਬੀਕਾਮ ਕਰਾਣੀ ਹੈ ਜਾਂ ਮੈਂ ਉਸ ਨੂੰ ਬੀਟੈਕ ਕਰਾਣੀ ਹੈਗੀ ਹੈ।
ਠੀਕ ਗੱਲ ਹੈ
ਜਦੋਂ ਵੀ ਉਹ ਸਾਡੇ ਕੋਲ ਅਪਰੋਚ ਕਰਦਾ ਹੈਗਾ ਕਿ ਮੈਂ ਇਹ ਪੈਸੇ ਕਢਵਾਣੇ ਹੈ, ਤੇ ਆਪਾਂ ਉਹਨੂੰ ਉਹਦੀ ਬੀਟੈਕ ਯਾਦ ਕਰਾ ਦਈਦੀ ਬੱਚਿਆਂ ਦੀ, ਤੇ ਉਸ ਦੇ ਨਾਲ ਕੀ ਹੋਇਆ ਹੈਗਾ ਕਿ ਲੌਂਗ ਟਾਈਮ 'ਚ ਵੈਲਥ ਕ੍ਰੀਏਸ਼ਨ ਦੇ ਚਾਂਸਸ ਵਧੇ ਹੈ। ਤੇ ਮੈਂ ਆਪਣੇ ਰਾਹੀਂ ਆਪਣੇ PTC ਦੇ ਦਰਸ਼ਕਾਂ ਨੂੰ ਬਾਰ-ਬਾਰ ਇਹੀ ਗੁਜ਼ਾਰਿਸ਼ ਕਰਾਂਗਾ ਕਿ ਆਪਣੀ ਚਾਹੇ ਉਹ ਛੋਟੀ ਇਨਵੈਸਟਮੈਂਟ ਕਰੇ, ਚਾਹੇ ਉਹ ਵੱਡੀ ਇਨਵੈਸਟਮੈਂਟ ਕਰਨ, ਲੇਕਿਨ ਉਹਦੇ ਨਾਲ ਇੱਕ ਨਾਲ ਇੱਕ ਗੋਲ ਜ਼ਰੂਰ ਡਿਸਾਈਡ ਕਰ ਲੈਣ, ਜਿਹੜੀ ਕਿ ਉਹ ਆਪਣੀ ਡਾਇਰੀ ਉੱਤੇ ਨੋਟ ਕਰ ਲੈਣ ਕਿ ਇਹ ਇਨਵੈਸਟਮੈਂਟ ਜਿਹੜੀ ਮੈਂ ਸਿਪ ਦੇ ਜ਼ਰੀਏ ਕਰ ਰਿਹਾ, ਇਹ ਮੇਰੀ ਰਿਟਾਇਰਮੈਂਟ ਵਾਸਤੇ ਹੈ ਜਾਂ ਮੇਰੇ ਬੱਚੇ ਦੀ ਪੜ੍ਹਾਈ ਵਾਸਤੇ ਹੈ। ਉਸ ਦੇ ਨਾਲ ਉਹਨਾਂ ਦੀ ਵੈਲਥ ਕ੍ਰੀਏਸ਼ਨ ਦੇ ਚਾਂਸਸ ਵੱਧ ਜਾਣਗੇ।
ਜੀ। ਇਹਦੇ 'ਚ ਮੈਂ ਇੱਕ ਤੁਹਾਨੂੰ ਐਡਵਾਈਸ ਵੀ ਦੇਣਾ ਚਾਹਾਂਗਾ ਕਿ ਹਰ ਬੱਚੇ ਦੇ ਤਿੰਨ ਗੋਲ ਹੁੰਦੇ ਜੀ, ਗ੍ਰੈਜੂਏਸ਼ਨ 18 ਤੇ ਅਮੂਮਨ, 22 ਤੇ ਪੋਸਟ ਗ੍ਰੈਜੂਏਸ਼ਨ, ਵਿਆਹ 26, 28 ਜਾਂ 30। ਹਰ ਬੱਚੇ ਦੇ ਤਿੰਨ ਗੋਲ ਨੇ। ਤੁਹਾਡੇ ਜਿੰਨੇ ਬੱਚੇ, ਸਪੋਜ਼ ਦੋ ਨੇ ਤਾਂ 6 ਹੋ ਗਏ ਔਰ ਸੱਤਵਾਂ ਗੋਲ ਤੁਹਾਡਾ ਆਪਣੇ ਆਪ ਰਿਟਾਇਰਮੈਂਟ ਦਾ ਬਣ ਜਾਂਦਾ। ਬਹੁਤ ਵਧੀਆ ਵਿਸ਼ਾਲ ਜੀ। ਮਨਜੀਤ ਜੀ, ਜਿਹੜੀ ਸਾਡਾ ਯੁਵਾ ਤਬਕਾ ਹੈ, ਜਿਹੜਾ ਸਾਡਾ ਨਿਊ ਜਨਰੇਸ਼ਨ ਹੈ ਨਾ, ਉਹਦੇ ਕੋਲ ਪੇਸ਼ੈਂਸ ਨਾਂ ਦੀ ਚੀਜ਼ ਹੈ ਨਹੀਂ। ਉਹ ਲੌਂਗ ਟਰਮ ਨਹੀਂ ਸੋਚਦਾ। ਉਹਨੂੰ ਕਹਿੰਦਾ ਜੀ ਅੱਜ ਪਾਇਆ, ਕੱਲ ਬੂਟਾ ਚਾਹੀਦਾ। ਬੈਂਬੂ ਟਰੀ ਦਾ ਤਾਂ ਟਾਈਮ ਹੀ ਨਹੀਂ ਉਹਦੇ ਕੋਲ, ਚਾਈਨੀਜ਼ ਬੈਂਬੂ ਦਾ। ਹੁਣ ਉਹ ਕੀ ਕਰੇ? ਉਹ ਕੀ ਕਰਦਾ ਹੈ ਜੀ? ਗੇਮਿੰਗ ਐਪਸ 'ਤੇ ਚਲਾ ਜਾਂਦਾ ਹੈ, ਕ੍ਰਿਪਟੋ ਚਲਾ ਜਾਂਦਾ ਹੈ ਜਾਂ ਟ੍ਰੇਡਿੰਗ 'ਚ ਚਲਾ ਜਾਂਦਾ ਹੈ। ਉਹਦੇ ਵਿੱਚੋਂ ਕਿੱਦਾਂ ਬਚ ਕੇ ਆਪਣੀ ਇਨਵੈਸਟਮੈਂਟ ਬਿਹੇਵੀਅਰ ਨੂੰ ਕਿੱਦਾਂ ਠੀਕ ਕਰ ਸਕਦਾ ਕਿ ਲੌਂਗ ਟਰਮ ਗੇਨ ਪਾ ਸਕਦਾ?
ਦੇਖੋ ਜੀ, ਅੱਜ ਕੱਲ੍ਹ ਯੰਗ ਇਨਵੈਸਟਰਸ ਬੱਚਿਆਂ ਕੋਲ ਬਹੁਤ ਸਾਰੀ ਨੌਲੇਜ ਹੈ। ਉਹ ਕਈ ਵਾਰੀ ਕਈ ਚੀਜ਼ਾਂ ਸਾਨੂੰ ਸਿਖਾਉਂਦੇ ਨੇ ਤੇ ਪਰ ਇੱਕ ਜਿਹੜਾ ਟੈਂਪਰਾਮੈਂਟ ਹੈ ਨਾ, ਉਹ ਬੜਾ ਇੰਪਲਸਿਵ ਹੋ ਗਿਆ ਹੈ ਬੱਚਿਆਂ ਦਾ। ਬੱਚੇ ਜੌਬ ਵਿੱਚ ਵੀ ਜਾਂਦੇ ਨੇ, ਪੈਕੇਜ ਦੇ ਵਾਸਤੇ ਤੇ ਬੜਾ ਮਿਹਨਤ ਕਰਦੇ ਨੇ ਕਿ ਅੱਜ ਮੇਰਾ ਪੈਕੇਜ ਇੰਨਾ ਹੋਣਾ ਚਾਹੀਦਾ ਹੈ, ਜਿਤਨਾ ਹੋਣਾ ਚਾਹੀਦਾ ਹੈ, ਮੈਂ ਜੰਪ ਕਰਕੇ ਦੂਸਰਾ ਇੱਕ ਹਾਈਕ ਲੈ ਕੇ ਦੂਸਰੇ ਪੈਕੇਜ 'ਚ ਪਹੁੰਚ ਜਾਵਾਂ। ਲੇਕਿਨ ਆਪਣਾ ਜਿਹੜਾ ਫਾਈਨੈਂਸ਼ੀਅਲ ਇਨਕਲੂਜਨ ਕਰਨਾ ਹੈ ਜੀ, ਜਿਸ ਤਰ੍ਹਾਂ ਤੁਸੀਂ ਆਪਣੀ ਨਾਲ ਸੇਵਿੰਗ ਨੂੰ ਵੀ ਬਿਲਕੁਲ ਉਹਦੀ ਤਿਆਰੀ ਰੱਖਣੀ ਚਾਹੀਦੀ ਹੈ, ਕਿਉਂਕਿ ਦੇਖੋ ਜੀ, ਅਗਰ ਸ਼ੁਰੂ ਤੋਂ ਅਗਰ ਇੱਕ ਸੇਵਿੰਗ ਦੀ ਆਦਤ ਨਹੀਂ ਪਏਗੀ, ਜੇ ਅੱਜ ਬੱਚਿਆਂ ਨੂੰ, ਜਿਨ੍ਹਾਂ ਨੂੰ ਅਸੀਂ ਜੈਨਜ਼ੀ ਕਹਿੰਦੇ ਆ, ਉਹਨਾਂ ਦੇ ਖਰਚੇ ਬਹੁਤ ਜ਼ਿਆਦਾ ਵੱਧ ਜਾਂਦੇ ਨੇ ਤੇ ਉਹਨਾਂ ਕੋਲ ਜਿਹੜੀ ਟੇਕ ਹੋਮ ਸੈਲਰੀ ਹੈ ਜਾਂ ਜਿਹੜੀ ਖਰਚੇ ਤੋਂ ਬਾਅਦ ਜਿਹੜਾ ਪੈਸਾ ਬਹੁਤ ਘੱਟ ਬਚਦਾ ਹੈ। ਤੇ ਜਿਵੇਂ ਵਾਰਨ ਬਫੇ ਸਾਹਿਬ ਨੇ ਕਿਹਾ ਸੀ ਕਿ ਪਹਿਲੇ ਤੁਸੀਂ ਇਨਵੈਸਟ ਕਰਨਾ ਹੈ, ਉਸ ਤੋਂ ਬਾਅਦ ਜਿਹੜਾ ਪੈਸਾ ਬਚਿਆ ਉਹਨੂੰ ਖਰਚ ਕਰਨਾ ਹੈ। ਤੇ ਜੇ ਸ਼ੁਰੂ 'ਚ ਆਪਣੀ ਆਦਤ ਪਾਏ ਆਦਮੀ ਤੇ ਬੱਚਾ ਅਗਰ ਆਪਣਾ ਸ਼ੁਰੂ ਵਿੱਚ ਹੀ ਇਸ ਪਾਸੇ ਲੱਗ ਜਾਏ ਸੇਵਿੰਗ, ਉਹਨੂੰ ਇੱਕ ਹੈਬਿਟ ਅਗਰ ਡਿਵੈਲਪ ਹੋ ਜਾਏ ਤੇ ਫਿਰ ਉਸ ਚੀਜ਼ ਦਾ ਇਨਵੈਸਟਮੈਂਟ ਦਾ ਟੇਸਟ ਆਉਣਾ ਸ਼ੁਰੂ ਹੋ ਜਾਂਦਾ ਹੈ। ਤੇ ਦੇਖੋ ਜੀ, ਹੁਣ ਮੀਡੀਆ ਨੇ ਤੇ PTC channel ਇਹ ਸਾਰੇ ਸਭ ਨੂੰ ਅਵੇਅਰਨੈਸ ਕਾਫੀ ਕਰ ਰਹੇ ਨੇ। ਮਿਊਚੁਅਲ ਫੰਡ ਸਾਡੀ ਜਿਹੜੀ ਬਾਡੀ ਹੈ ਐਮਫੀ, ਉਹ ਵੀ ਕਾਫੀ ਮੁਹਿੰਮ ਚਲਾ ਰਹੀ ਹੈ ਮਿਊਚੁਅਲ ਫੰਡ ਸਹੀ ਹੈ, ਤੇ ਉਸ ਦੇ ਥਰੂ ਉਹ ਦੱਸਦੇ ਨੇ ਕਿ ਕਿਸ ਤਰ੍ਹਾਂ ਤੁਸੀਂ ਆਪਣੇ ਗੋਲਸ ਨੂੰ ਅਚੀਵ ਕਰਨਾ ਹੈ। ਤੇ ਯੰਗ ਇਨਵੈਸਟਰਸ ਨੂੰ ਸਿਰਫ ਇਹੀ ਇੱਕ ਆਦਤ ਪਾਉਣ ਦੀ ਲੋੜ ਹੈ ਕਿ ਤੁਸੀਂ ਆਪਣਾ ਸੈਲਰੀ ਦਾ ਜਿਹੜਾ ਵੱਧ ਤੋਂ ਵੱਧ ਹਿੱਸਾ ਜਿਹੜਾ ਹੈ ਉਹ ਸੇਵਿੰਗ ਦੇ ਥਰੂ ਚੈਨਲਾਈਜ਼ ਕਰਨਾ ਹੈ ਜੀ।
ਜੀ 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 ਵਿਸ਼ਾਲ ਜੀ, ਮੈਂ ਥੋੜਾ ਇਹਦੇ ਤੇ ਹੀ ਕੰਟੀਨਿਊ ਕਰਾਂਗਾ, ਫਾਈਨੈਂਸ਼ੀਅਲ ਲਿਟਰੇਸੀ, because school colleges 'ਚ ਹਾਲੇ ਤੱਕ ਇਹ ਪਰਕੂਲੇਟ ਨਹੀਂ ਕੀਤੀ ਹੈ। ਤੁਸੀਂ ਥੋੜਾ ਇਹਦੇ ਉੱਤੇ ਸਾਨੂੰ ਇਨਫੋਰਮ ਕਰੋ।
ਸਰ ਹਾਂਜੀ, ਮੈਂ ਤੁਹਾਡੇ ਲਾਸਟ ਵਾਲੇ ਐਪੀਸੋਡ 'ਚ ਵੀ ਕਈ ਮੇਰੇ MFD ਭਰਾਵਾਂ ਦੇ ਥਰੂ ਸੁਣਿਆ ਕਿ ਅੱਜ ਦੀ ਡੇਟ 'ਚ ਵੀ, ਮਤਲਬ ਜਦੋਂ ਕੋਈ ਬੱਚਾ ਸਕੂਲ ਕਾਲਜ ਗ੍ਰੈਜੂਏਸ਼ਨ ਕਰ ਰਿਹਾ ਹੈਗਾ, ਬਿਜ਼ਨਸ 'ਚ BBA MBA ਕਰ ਰਿਹਾ ਹੈ, ਅੱਜ ਵੀ ਉਹਨਾਂ ਨੂੰ ਬੈਂਕਿੰਗ ਸਲਿੱਪ ਭਰਨ 'ਚ ਨਹੀਂ ਆਉਂਦੀ, ਮਤਲਬ ਜੋ ਕਿ ਇੱਕ ਬਹੁਤ ਹੀ ਚਿੰਤਾ ਦਾ ਵਿਸ਼ੇ ਹੈ।
ਨਹੀਂ ਆਉਂਦੀ ਜੀ।
ਮਨਜੀਤ ਜੀ ਦੀ ਮੈਂ ਕੁਝ ਪੁਆਇੰਟ ਨੂੰ ਸਾਰ ਐਡ ਕਰਦਾ ਕਿ ਸਾਨੂੰ ਐਜ਼ ਏ ਪੇਰੈਂਟਸ ਆਪਣੇ ਬੱਚਿਆਂ ਨੂੰ ਕਦੇ-ਕਦੇ ਬੈਂਕ ਆਪਣੇ ਨਾਲ ਲੈ ਕੇ ਜਾਣਾ, ਠੀਕ ਹੈ। ਉਹਨਾਂ ਨੂੰ ਘਰੋਂ ਕਈ ਵਾਰੀ ਮੰਨ ਲਓ ਆਪਾਂ ਪੰਜਾਬ ਵਿੱਚ ਜ਼ਿਆਦਾਤਰ ਬਿਜ਼ਨਸਮੈਨ ਲੋਕ ਹੈਗੇ ਆ ਜਾਂ ਐਗਰੀਕਲਚਰਿਸਟ ਲੋਕ ਹੈਗੇ ਆ, ਆਪਣੇ ਬੱਚਿਆਂ ਨੂੰ ਬੈਂਕਿੰਗ ਹੈਬਿਟਸ, ਚਾਹੇ ਉਹਨਾਂ ਨੂੰ ਥੋੜ੍ਹੇ ਥੋੜ੍ਹੇ ਪੈਸੇ ਚੈੱਕ ਡਿਪੋਜ਼ਿਟ, ਇੱਦਾਂ ਦੀਆਂ ਆਦਤਾਂ ਸਾਨੂੰ ਪਾਉਣੀਆਂ ਚਾਹੀਦੀਆਂ। ਬਹੁਤ ਜ਼ਿਆਦਾ ਟੈਕਨੋਲੋਜੀ ਅੱਜ ਕੱਲ੍ਹ ਔਨਲਾਈਨ ਹੋ ਗਈ ਹੈ, RTGS ਕਰਨਾ, ਇਹ ਬੱਚਿਆਂ ਨੂੰ ਸਾਨੂੰ ਆਪਣੇ ਘਰ, ਕਿਉਂਕਿ ਬੱਚਿਆਂ ਦਾ ਜਿਹੜਾ ਪਹਿਲਾ ਘਰ ਸਕੂਲ ਹੁੰਦਾ ਨਾ, ਉਹਨਾਂ ਦਾ ਆਪਣਾ ਘਰ ਹੁੰਦਾ ਹੈਗਾ ਬੱਚਿਆਂ ਦਾ ਜਿਹੜਾ, ਠੀਕ ਹੈ। ਤੇ ਆਪਾਂ ਅਗਰ ਉਹਨਾਂ ਨੂੰ ਪਹਿਲੇ ਦਿਨ ਤੋਂ ਹੀ ਇਸ ਚੀਜ਼ ਦੀ ਆਦਤ ਪਾ ਦਈਏ, ਉਹਨਾਂ ਅੱਗੇ ਸੇਵਿੰਗਸ ਦੀਆਂ ਗੱਲਾਂ ਕਰੀਏ, ਬੱਚਿਆਂ ਨੂੰ ਦੱਸਣਾ ਕਿ ਬਈ ਅੱਜ ਕੰਪੀਟੀਸ਼ਨ ਦਾ ਜ਼ਮਾਨਾ ਹੈਗਾ, ਐਜੂਕੇਸ਼ਨ ਕੋਈ ਵੀ ਬਿਜ਼ਨਸ ਓਨਾ ਆਸਾਨ ਨਹੀਂ ਰਹੇਗਾ ਆਉਣ ਵਾਲੇ Time 'ਤੇ, ਕੱਟ ਥਰੂ ਕੰਪੀਟੀਸ਼ਨ ਹੋਏਗਾ।
ਜੀ ਜੀ
ਅਗਰ ਆਪਾਂ ਬੱਚਿਆਂ ਨੂੰ ਪਹਿਲੇ ਦਿਨ ਤੋਂ ਹੀ ਉਹਨਾਂ ਨੂੰ ਪੋਕਟ ਮਨੀ ਤੋਂ ਹੀ ਸੇਵਿੰਗ ਦੀ ਆਦਤ ਪਾ ਦਈਏ, ਜਦੋਂ ਤੱਕ ਬੱਚੇ ਆਪਣੀ ਗ੍ਰੈਜੂਏਸ਼ਨ ਕੰਪਲੀਟ ਕਰਕੇ ਆਪਣਾ ਕਰੀਅਰ ਬਣਾਉਣ ਦੇ ਇੱਕ ਨਵੇਂ ਪੜਾਅ 'ਤੇ ਹੋਣਗੇ, ਉਹਨਾਂ ਦੇ ਕੋਲ ਇੰਨਾ ਕੁ ਪੈਸਾ ਤਾਂ ਹੋਏਗਾ ਕਿ ਤਾਂ ਕਿ ਉਹਨਾਂ ਨੂੰ ਕੋਈ ਜੋਬ ਜਾਂ ਕੋਈ ਕਰੀਅਰ ਡਰ ਕੇ ਜਾਂ ਜ਼ਬਰਦਸਤੀ ਨਹੀਂ ਚੁਣਨਾ ਪਏਗਾ।
ਜੀ, ਬਿਲਕੁਲ ਬਿਲਕੁਲ ਬਿਲਕੁਲ।
ਤੇ
ਤੇ ਸਾਡੀ ਰਿਕੁਐਸਟ ਵੀ ਹੈ ਸਟੇਟ ਨੂੰ ਵੀ ਤੇ ਸੈਂਟਰ ਨੂੰ ਵੀ ਕਿ ਜਦ ਤੁਸੀਂ ਐਜੂਕੇਸ਼ਨ ਕਰਿਕੂਲਮ ਬਣਾ ਰਹੇ ਹੋ, ਇਹਦੇ ਉੱਤੇ ਫਾਈਨੈਂਸ਼ੀਅਲ ਲਿਟਰੇਸੀ ਦਾ ਤੁਸੀਂ ਇੱਕ ਸਬਜੈਕਟ ਬਣਾਓ ਔਰ ਇਹ ਬਹੁਤ ਫਾਇਦਾ ਦੇਗਾ। ਮਨਜੀਤ ਜੀ, long term and short term ਜਦ ਅਸੀਂ ਸੋਚਦੇ ਹਾਂ ਨਾ, ਸਾਡੇ ਬਿਹੇਵੀਅਰ 'ਚ ਹੀ ਚੇਂਜ ਆ ਜਾਂਦਾ, ਸਾਡੀ ਸੋਚ ਹੀ ਬਦਲ ਜਾਂਦੀ, ਸਾਡੇ ਐਕਸ਼ਨ ਹੀ ਬਦਲ ਜਾਂਦੇ ਆ। ਜਿਵੇਂ ਇਹਨਾਂ ਨੇ ਬੈਂਬੂ ਦਾ ਐਗਜ਼ਾਮਪਲ ਦਿੱਤਾ, ਥੋੜਾ ਉਜਾਗਰ ਕਰੋ ਸਾਡੇ ਦਰਸ਼ਕਾਂ ਨੂੰ ਕਿ ਇਹ ਕਿੱਦਾਂ ਇੰਪੈਕਟ ਕਰਦਾ ਹੈ।
ਦੇਖੋ ਜੀ, ਜੇ ਤੁਸੀਂ ਆਪਣੇ ਕੁਝ ਗੋਲਸ ਡਿਫਾਈਨ ਕੀਤੇ ਹੋਏ ਨੇ, ਜੇ ਸਪੋਜ਼ਿੰਗ ਤੁਸੀਂ ਇੱਕ ਰਿਟਾਇਰਮੈਂਟ ਪਲੈਨਿੰਗ ਦੀ ਤਰਫ ਚੱਲ ਰਹੇ ਹੋ ਜਾਂ ਬੱਚਿਆਂ ਦੀ ਸ਼ਾਦੀ ਜਾਂ ਪੜ੍ਹਾਈ ਦੇ ਵਾਸਤੇ ਪੈਸੇ ਜੋੜ ਰਹੇ ਹੋ, ਤੇ ਉਸ ਤੋਂ ਡੈਵੀਏਟ ਨਾ ਕਰਕੇ ਕਦੀ ਵਿੱਚ ਤੁਹਾਨੂੰ ਲੱਗੇਗਾ ਕਿ ਕੋਈ ਗੱਡੀ ਨਵੀਂ ਲਾਂਚ ਹੋ ਗਈ ਹੈ ਤੇ ਮੈਂ ਬੱਚਿਆਂ ਵਾਸਤੇ ਪਲੈਨਿੰਗ ਤੇ ਕਰ ਲਈ ਸ਼ੁਰੂ, ਲੇਕਿਨ 3 ਸਾਲ ਬਾਅਦ ਕੋਈ ਨਵੀਂ ਗੱਡੀ ਆਈ ਹੈ ਤੇ ਇਹਦੇ ਤੇ ਡਿਸਕਾਊਂਟ ਵੀ ਮਿਲ ਰਿਹਾ ਹੈ, ਤੇ ਆਦਮੀ ਕੀ ਕਰਦਾ ਹੈ, ਉਸ ਗੋਲ ਨੂੰ ਛੱਡ ਕੇ ਸ਼ਾਰਟ ਟਰਮ ਵੱਲ ਭੱਜਣਾ ਸ਼ੁਰੂ ਕਰ ਦਿੰਦਾ ਹੈ ਤੇ ਉਹ ਗੱਡੀ ਲੈ ਆਉਂਦਾ ਹੈ। ਤੇ ਮੇਰੀ ਗੁਜ਼ਾਰਿਸ਼ ਇਹ ਹੈ ਕਿ ਅਗਰ ਤੁਸੀਂ ਗੱਡੀ ਦੇ ਬਾਰੇ ਸੋਚ ਰਹੇ ਹੋ ਤੇ ਉਸ ਗੱਡੀ ਨੂੰ 1-2 ਸਾਲ ਲਈ ਥੋੜ੍ਹਾ ਜਿਹਾ ਅੱਗੇ ਪੋਸਟਪੋਨ ਕਰੋ ਤੇ ਉਹਦੇ ਵਾਸਤੇ ਇੱਕ ਨਵੀਂ SIP ਸ਼ੁਰੂ ਕਰੋ ਜਾਂ ਨਵੀਂ ਇਨਵੈਸਟਮੈਂਟ ਦੇ ਬਾਰੇ ਸੋਚੋ, ਤਾਂ ਕਿ ਉਹ ਜਿਹੜੀ ਸਪੈਸੀਫਿਕ ਗੋਲ ਹੈ ਗੱਡੀ ਦਾ, ਉਹ ਉਸ ਦੇ ਰਾਹੀਂ ਪੂਰਾ ਹੋ ਸਕੇ, ਨਾ ਕਿ ਤੁਹਾਡਾ ਜਿਹੜਾ ਆਬਜੈਕਟਿਵ ਸੀ ਇੱਕ ਰਿਟਾਇਰਮੈਂਟ ਵਾਸਤੇ ਪੈਸਾ ਜੋੜਨਾ ਤੇ ਜਾਂ ਬੱਚਿਆਂ ਵਾਸਤੇ ਲੌਂਗ ਟਰਮ ਵਾਸਤੇ ਪੈਸਾ ਜੋੜਨਾ, ਉਹਨੂੰ ਡਿਸਟਰਬ ਨਾ ਕਰਦੇ ਹੋਏ ਤੇ ਜਿਹੜੇ ਸ਼ਾਰਟ ਟਰਮ ਨੇ, ਉਹ ਸ਼ਾਰਟ ਟਰਮ ਇਨਵੈਸਟਮੈਂਟ ਦੇ ਰਾਹੀਂ ਤੁਸੀਂ ਆਪਣਾ ਉਹ ਦੂਸਰੇ ਇਨਵੈਸਟਮੈਂਟ ਦੇ ਥਰੂ ਉਹਨੂੰ ਪੂਰਾ ਕਰੋ।
ਜੀ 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 ਔਰ ਜਿਵੇਂ ਮੈਂ ਵੀ ਬੜੇ ਕਲਾਇੰਟਸ ਨੂੰ, ਲੋਕਾਂ ਨੂੰ ਜਿਨ੍ਹਾਂ ਨੇ ਜ਼ਿੰਦਗੀ 'ਚ ਐਕਸਪੀਰੀਅੰਸ ਦੇਖਿਆ ਹੈ, ਉਹ ਕਹਿੰਦੇ ਜੇ ਅਮੀਰ ਬਣਨ ਦਾ ਇੱਕੋ ਹੀ ਤਰੀਕਾ, ਤੁਹਾਡਾ ਮੂਲ ਕਦੀ ਖਤਮ ਨਹੀਂ ਹੋਣਾ ਚਾਹੀਦਾ, ਮੂਲ ਦੀ ਕਮਾਈ ਤੋਂ ਤੁਸੀਂ ਜੋ ਮਰਜ਼ੀ ਕਰੋ। ਬਹੁਤ ਵਧੀਆ ਮਨਜੀਤ ਜੀ। ਵਿਸ਼ਾਲ ਜੀ, ਇੱਕ ਬਹੁਤ ਪ੍ਰੈਕਟੀਕਲ ਗੱਲ ਪੁੱਛਦਾ।
ਹਾਂਜੀ।
ਲੋਕੀ ਕਹਿੰਦੇ ਜੀ ਮੈਂ ਅੱਜ ਇਨਵੈਸਟ ਕਰਾਂ, ਕੱਲ੍ਹ ਕਰਾਂ, ਅਸੀਂ 20 ਸਾਲ ਪਹਿਲਾਂ ਇਹ ਲੈ ਲਿੱਤਾ ਹੁੰਦਾ, 10 ਸਾਲ ਪਹਿਲਾਂ ਕਰ ਲਿਆ ਹੁੰਦਾ ਤੇ ਬੜਾ ਫਾਇਦਾ ਹੁੰਦਾ। ਪਰ ਮੇਰਾ ਇਹਦੇ ਤੇ ਕੁਐਸਚਨ ਹੈ ਕਿ ਜਿਹੜਾ ਬੰਦਾ ਅੱਜ ਜੰਮਿਆ ਹੈ, ਜੇ ਸੈਂਸੈਕਸ ਹੀ 82,000 ਤੇ ਹੈ, ਉਹ ਇਨਵੈਸਟ ਕਰੇਗਾ ਸੈਂਸੈਕਸ ਜਦ ਤੱਕ 2 ਲੱਖ ਹੋ ਜਾਏਗਾ, ਫਿਰ ਉਹ ਵੀ ਇਹੀ ਸੋਚੇਗਾ ਜੀ ਮੇਰੇ ਮਾਪਿਓ ਕਰ ਲੈਂਦੇ ਜਦ 82,000 ਸੈਂਸੈਕਸ ਸੀ। ਅੱਜ ਦਾ ਬੰਦਾ ਕਹਿੰਦਾ ਜੀ ਜਦ ਤਦ ਕਰ ਲੈਂਦੇ ਜਦ 10,000 ਸੈਂਸੈਕਸ ਹੁੰਦਾ ਸੀ, ਜਾਂ ਭਾਵੇਂ ਸੋਨਾ ਹੁੰਦਾ ਸੀ, ਭਾਵੇਂ ਰੀਅਲ ਏਸਟੇਟ ਹੁੰਦੀ ਸੀ। ਕੋਈ ਰਾਈਟ ਟਾਈਮ ਹੁੰਦਾ ਇਨਵੈਸਟ ਕਰਨ ਦਾ ਕਿ ਕਦੀ ਵੀ ਕੀਤਾ ਜਾ ਸਕਦਾ?
ਬਿਲਕੁਲ ਜੀ, ਰਾਈਟ ਟਾਈਮ ਹੁੰਦਾ, ਉਹ ਹੈਗਾ ਅੱਜ, ਹੁਣੇ। ਮੈਂ ਸਰ ਆਪਣੀ ਜਿੰਨੀ ਵੀ ਇਸ ਮਿਊਚੁਅਲ ਫੰਡ 'ਚ ਪੜ੍ਹਾਈ ਕੀਤੀ ਹੈ, ਇੱਕ ਚੀਜ਼ ਤਾਂ ਸਮਝ ਆ ਗਈ ਹੈ ਕਿ ਇਹਦੇ ਵਿੱਚ ਕੋਈ ਰਾਈਟ ਟਾਈਮ ਨਹੀਂ ਹੁੰਦਾ, ਜਿਸ ਦਿਨ ਜਾਗੇ ਉਸ ਦਿਨ ਸਵੇਰਾ। ਮਿਊਚੁਅਲ ਫੰਡ ਵਿੱਚ ਜਦੋਂ ਆਪਾਂ ਇਨਵੈਸਟਮੈਂਟ ਕਰਦੇ ਹਾਂ, ਤੁਸੀਂ ਕੋਈ ਵੀ, ਅੱਜਕੱਲ੍ਹ ਗੂਗਲ ਤੁਹਾਡੇ ਕੋਲ ਅਵੇਲੇਬਲ ਹੈ, ਚੈਟ GPT available ਹੈ, ਤੁਸੀਂ ਕੋਈ ਵੀ ਡਾਟਾ, ਜਿਸ ਦਿਨ ਮਾਰਕੀਟ ਸਭ ਨਾਲ ਹਾਈ ਰਹੀ ਹੋਵੇ ਜਾਂ ਜਿਸ ਦਿਨ ਲੋ ਰਹੀ ਹੋਵੇ, ਉਸ ਦਿਨ ਤੁਸੀਂ ਆਪਣੀ SIP ਲਗਾ ਕੇ ਦੇਖ ਲਓ। ਜਦੋਂ ਤੁਸੀਂ ਉਹਦਾ 10 ਸਾਲ, 15 ਸਾਲ, 20 ਸਾਲ ਬਾਅਦ ਉਹਦਾ ਰਿਟਰਨ ਦੇਖੋਗੇ, ਤੁਸੀਂ ਸਰਪ੍ਰਾਈਜ਼ ਹੋ ਜਾਓਗੇ, ਮੈਂ ਤਾਂ ਘੱਟ 'ਚ ਲਗਾਈ ਸੀ ਜਾਂ ਮੈਂ ਵੱਧ 'ਚ ਲਗਾਈ ਸੀ। ਰਿਜ਼ਲਟ ਬਿਲਕੁਲ ਆਸ-ਪਾਸ ਇੱਕ ਦੂਜੇ ਦੇ ਬਰਾਬਰ ਹੀ ਹੋਣਗੇ, ਉੱਪਰ ਨੀਚੇ ਨਹੀਂ ਹੋਣਗੇ। ਇਸ ਤੋਂ ਪਹਿਲਾਂ ਹੁੰਦਾ ਕੀ ਸੀ, ਆਪਾਂ ਆਪਣੇ ਆਪਣਾ ਗ੍ਰੈਂਡਫਾਦਰ ਨੂੰ ਕੰਪਲੇਂਟ ਕਰੀ ਸੀ, ਤੁਸੀਂ ਆਪਣੇ ਟਾਈਮ ਤੇ ਗੋਲਡ ਨਹੀਂ ਲਿੱਤਾ। ਫਿਰ ਆਪਾਂ ਆਪਣੇ ਫਾਦਰ ਨੂੰ ਕੰਪਲੇਂਟ ਕੀਤੀ ਕਿ ਤੁਸੀਂ ਜੀ ਪ੍ਰਾਪਰਟੀ ਨਹੀਂ ਲਿੱਤੀ। ਮੇਰੇ ਫਾਦਰ ਕਹਿੰਦੇ ਆ, ਤੂੰ ਭਾਈ ਮਿਊਚੁਅਲ ਫੰਡ ਲੈ ਲੈ, ਕੱਲ੍ਹ ਨੂੰ ਤੇਰੇ ਬੱਚੇ ਕੰਪਲੇਂਟ ਨਾ ਕਰਨ।
ਜੀ,
ਤੇ ਮੇਰੀ ਤੁਹਾਨੂੰ ਵੀ ਇਹੋ ਸੁਜੈਸ਼ਨ ਹੈਗੀ ਹੈ ਕਿ ਤੁਸੀਂ ਜੋ ਗਲਤੀਆਂ ਸਾਡੇ ਬੱਚੇ ਸਾਨੂੰ ਉਲਾਂਭਾ ਦਿੰਦੇ ਆਏ ਹੈ, ਉਹ ਕੱਲ੍ਹ ਨੂੰ ਤੁਹਾਡੇ ਬੱਚੇ ਉਲਾਂਭਾ ਨਾ ਦੇਣ। ਤੇ ਰਾਈਟ ਟਾਈਮ ਹੈਗਾ ਜੀ, ਸ਼ੁਰੂਆਤ ਕਰੋ।
ਅੱਜ ਤੋਂ ਸ਼ੁਰੂਆਤ ਕਰੋ। ਜੀ ਮਨਜੀਤ ਜੀ, ਮੇਰਾ ਤੁਹਾਡੇ ਤੋਂ ਆਖਰੀ ਸਵਾਲ ਹੈ ਕਿ ਲੋਕਾਂ ਨੂੰ ਨਾ ਇਨਵੈਸਟਮੈਂਟ ਬੜੀ ਕੰਪਲਿਕੇਟਡ ਲੱਗਦੀ ਹੈ ਤੇ ਉਹਨਾਂ ਦਾ ਜਿਹੜਾ ਬਿਹੇਵੀਅਰ, ਇਨਵੈਸਟਮੈਂਟ ਪੈਟਰਨ ਥੋੜਾ ਬਦਲ ਜਾਂਦਾ ਹੈ। ਕਿੱਦਾਂ ਇਹਨੂੰ ਸਿੰਪਲ ਬਣਾਇਆ ਜਾ ਸਕਦਾ, ਇਹਨੂੰ ਥੋੜਾ ਸੰਖੇਪ 'ਚ ਦੱਸੋ।
ਭਵਨੀਤ ਜੀ, ਦੇਖੋ, ਮੈਂ ਦੇਖਿਆ ਆਪਣੇ ਜਿਹੜੇ ਐਕਸਪੀਰੀਅੰਸ, ਕਈ ਸਾਲਾਂ ਦੇ ਇਨਵੈਸਟਮੈਂਟ ਜਿਹੜਾ ਐਕਸਪੀਰੀਅੰਸ ਮੇਰਾ ਰਿਹਾ, ਲੋਕਾਂ ਨੂੰ ਪ੍ਰਾਪਰਟੀ ਬੜੇ ਆਰਾਮ ਨਾਲ ਸਮਝ ਆਉਂਦੀ ਹੈ, ਲੋਕਾਂ ਨੂੰ ਗੋਲਡ ਬੜਾ ਜਲਦੀ ਸਮਝ ਆਉਂਦਾ ਹੈ ਤੇ ਮਿਊਚੁਅਲ ਫੰਡਸ ਉਹਨਾਂ ਨੂੰ ਲੱਗਦਾ ਹੈ ਕਿ ਇਹ ਪਤਾ ਨਹੀਂ ਕਦੋਂ ਕੀ ਕਹਿ ਰਹੇ ਨੇ, ਸਾਡੇ ਮਤਲਬ ਗ੍ਰਿਪ 'ਚ ਨਹੀਂ ਹੈਗਾ ਤੇ ਇਹ ਫੰਡ ਮੈਨੇਜਰ ਦੇ ਉੱਪਰ ਹੈਗਾ, ਉਹ ਰਿਟਰਨ ਕਿਹੜੀ ਡਿਲੀਵਰ ਕਰਕੇ ਦੇਗਾ, ਸਾਨੂੰ ਰਿਟਰਨ ਦਾ ਕੋਈ ਗਿਆਨ ਨਹੀਂ ਹੈ। ਦੇਖੋ ਜੀ, ਅੱਜ ਜਿਹੜੀ ਅਸੀਂ ਜਿਸ ਅੰਮ੍ਰਿਤ ਕਾਲ ਜਾਂ ਜਿਹਨੂੰ ਇੰਡੀਆ ਦੇ ਦੌਰ ਨੂੰ ਕਹਿ ਰਹੇ ਹਾਂ, ਜਿਹੜਾ ਅਸੀਂ ਇਹ ਦੌਰ ਗੁਜ਼ਰ ਰਿਹਾ ਹੈ, ਇਹਦੇ ਵਿੱਚ ਦੇਖੋ ਸਾਡੀ GDP country ਦੀ ਬਹੁਤ ਅੱਛੀ ਤਰ੍ਹਾਂ ਗਰੋ ਕਰ ਰਹੀ ਹੈ। ਹੋਰ ਦੁਨੀਆ ਵਿੱਚ ਕਿਸੇ ਵੀ ਥਾਂ ਤੇ ਇੰਨੀ ਗਰੋਥ ਨਹੀਂ ਹੈਗੀ ਜਿਤਨੀ ਇੰਡੀਆ ਵਿੱਚ ਹੈਗੀ ਹੈ। ਇਸ ਨੂੰ ਮੱਦੇਨਜ਼ਰ ਰੱਖਦੇ ਹੋਏ ਜੇ ਤੁਸੀਂ ਇਹਦਾ ਰਿਫਲੈਕਸ਼ਨ ਦੇਖੋਗੇ ਸਟਾਕ ਮਾਰਕੀਟ ਵਿੱਚ ਜਾਂ ਮਿਊਚੁਅਲ ਫੰਡ ਦੀ ਗਰੋਥ ਵਿੱਚ ਦੇਖੋਗੇ ਤੇ ਰਿਟਰਨ ਬੜੀ ਅੱਛੀ ਡਬਲ ਡਿਜਿਟ ਵਾਲੀ ਜਿਹੜੀ ਅੱਛੀ ਰਿਟਰਨ ਆਉਂਦੀ ਹੈ ਤੇ ਇਸ ਦਾ ਮੁਕਾਬਲਾ ਕਈ ਵਾਰੀ ਪ੍ਰਾਪਰਟੀ ਵੀ ਨਹੀਂ ਕਰ ਪਾਉਂਦੀ। ਤੇ ਠੀਕ ਹੈ ਜੀ, ਸਟਾਕ ਮਾਰਕੀਟ ਜਾਂ mutual fund, they are not obliged to give you return every year. ਇਹਦੇ 'ਚ ਕੋਈ ਗਾਰੰਟੀ ਨਹੀਂ ਹੁੰਦੀ, ਲੇਕਿਨ ਕੀ ਹੈ ਕਿ ਜਿਸ ਤਰ੍ਹਾਂ ਆਪਣੀ ਕਾਰਪੋਰੇਟ ਸੈਕਟਰ ਦੀ ਗਰੋਥ ਹੈ ਤੇ ਕੰਟਰੀ ਦੀ ਗਰੋਥ ਹੈ, ਇਹ ਜਿਹੜੇ ਰਿਜ਼ਲਟਸ ਨੇ ਇਹ ਉਹਨਾਂ ਨੂੰ ਸੂਨਰ ਔਰ ਲੇਟਰ ਮੈਚ ਕਰਦੇ ਨੇ।
ਜੀ ਜੀ
ਤੇ ਇਸ ਤਰ੍ਹਾਂ ਹੀ ਤੁਹਾਨੂੰ ਉਹਦੇ 'ਚ ਰਿਜ਼ਲਟ ਮਿਲਦੇ ਨੇ ਆਪਣੀ ਇਨਵੈਸਟਮੈਂਟ ਜਰਨੀ ਦੇ ਵਿੱਚ। ਤੇ ਬਿਲਕੁਲ ਜਿਹੜਾ ਪ੍ਰੋਡਕਟ ਮਿਊਚੁਅਲ ਫੰਡ ਨੇ ਬਣਾਏ ਨੇ, ਉਹ ਬੜੇ ਹੀ ਸਿੰਪਲ ਤੇ ਸਿੰਪਲ ਤੇ ਸਰਲ ਹੈਗੇ ਨੇ।
ਸਰਲ ਤੇ
ਤੇ ਸਾਡਾ ਦੇਖੋ ਇੱਕ ਵਾਚ ਡੌਗ ਹੈਗਾ ਸੈਬੀ, ਉਹ ਦੁਨੀਆ ਦੇ ਕਈ ਰੈਗੂਲੇਟਰਸ ਨਾਲੋਂ ਬਹੁਤ ਅੱਛਾ ਕੰਮ ਕਰ ਰਹੇ ਨੇ। ਤੇ ਸਾਡੇ ਮਿਊਚੁਅਲ ਫੰਡ ਦੇ ਮੈਂ ਦੇਖਿਆ, ਡਾਇਰੈਕਟ ਇਨਵੈਸਟਰਸ ਨੂੰ ਵੀ ਦੇਖਿਆ, ਸਾਡੇ fund managers, they are doing a very good job. ਮੇਰਾ ਸਲੂਟ ਹੈਗਾ ਉਹਨਾਂ ਨੂੰ ਜਿਹੜੇ ਇਤਨੀ ਅੱਛੇ ਰਿਟਰਨ ਡਿਲੀਵਰ ਕਰ ਰਹੇ ਨੇ।
Thank you. So mutual fund ਕਾਫੀ ਇੱਕ ਸਰਲ ਪ੍ਰੋਡਕਟ ਹੈਗਾ ਹੈ। ਮੇਰਾ ਆਖਰੀ ਸਵਾਲ ਵਿਸ਼ਾਲ ਜੀ ਤੁਹਾਨੂੰ ਇਹ ਹੈ, NRIs, ਜਿਹੜਾ NRI ਤਬਕਾ ਹੈ, ਉਹ ਕਾਫੀ ਸਾਲਾਂ ਤੋਂ ਕਾਫੀ ਪੋਜ਼ਿਟਿਵ ਹੋਇਆ ਇੰਡੀਆ ਦੇ ਇਨਵੈਸਟਮੈਂਟ ਕਰਨ ਤੋਂ, ਲਾਸਟ 15 ਕੁ ਸਾਲ ਚ ਦੇਖਿਆ ਜਾਏ ਤਾਂ ਉਹਨਾਂ ਦਾ ਬਿਹੇਵੀਅਰ ਕੀ ਹੈ ਸਾਡੀ ਇਨਵੈਸਟਮੈਂਟ? ਪਲੀਜ਼ ਸੰਖੇਪ ਚ ਆਨਸਰ ਦੇਣਾ।
ਬਿਲਕੁਲ ਜੀ ਸਰ, NRI Punjab ਦੀ ਖੁਸ਼ਹਾਲੀ 'ਚ ਇੱਕ ਬਹੁਤ ਵੱਡਾ ਯੋਗਦਾਨ ਰੱਖਦੇ ਹਨ। ਸਾਡਾ ਪੰਜਾਬ ਅੱਜ ਅਗਰ ਡਿਵੈਲਪ ਹੈ ਜਾਂ ਅੱਗੇ ਵੀ ਆਪਾਂ ਉਮੀਦ ਕਰ ਰਹੇ ਹਾਂ ਕਿ ਅਗਰ ਇਹ ਡਿਵੈਲਪਮੈਂਟ ਦੀ ਨਈ ਉਚਾਈ 'ਚ ਹੋਏਗਾ, ਤੇ ਉਹਦੇ ਵਾਸਤੇ ਸਾਡੇ NRI ਭਰਾਵਾਂ ਦਾ ਬਹੁਤ ਵੱਡਾ ਯੋਗਦਾਨ ਹੋਣ ਵਾਲਾ ਹੈ। ਹੁਣ ਗੌਰਮੈਂਟ ਨੇ ਵੀ ਕੁਝ ਪਾਲਿਸੀਆਂ ਉਹਨਾਂ ਨੂੰ ਈਜ਼ ਕੀਤਾ ਹੈ ਗਿਫਟ ਸਿਟੀ ਦੇ ਥਰੂ, ਤਾਂ ਕਿ NRI ਭਰਾਵਾਂ ਨੂੰ, ਜਿੱਥੇ ਇੰਡੀਆ ਵਿੱਚ ਟੈਕਸੇਸ਼ਨ ਦਾ ਬੜਾ ਪ੍ਰੋਬਲਮ ਫੇਸ ਕਰਨਾ ਪੈਂਦਾ ਸੀ, ਉਹ ਗੌਰਮੈਂਟ ਇਸ ਚੀਜ਼ ਨੂੰ ਆਪਣੇ ਸੰਗਿਆਨ 'ਚ ਲੈ ਚੁੱਕੀ ਆਲਰੇਡੀ ਤੇ ਬਹੁਤ ਜਲਦੀ ਤੁਹਾਨੂੰ ਇਸ ਦੇ ਉੱਤੇ ਮਤਲਬ ਨਈ ਨਈ ਚੀਜ਼ਾਂ ਹੁੰਦੀਆਂ ਹੋਈ ਦਿਖੇਗੀਆਂ। NRI ਦੀ ਜਿਹੜਾ ਇਨਵੈਸਟਮੈਂਟ ਕਰਨਾ ਇੰਡੀਆ ਵਿੱਚ ਈਜ਼ੀ ਹੋ ਜਾਏਗਾ। ਉਹ ਡਬਲ ਟੈਕਸੇਸ਼ਨ ਦੀ ਮਾਰ ਔਰ ਵਿਦਆਊਟ ਕੋਈ ਰਿਟਰਨਾਂ ਦੀ ਜਿਹੜੀ ਕੰਪਲਿਕੇਸ਼ਨ ਹੈ, ਉਹਦੇ ਤੋਂ ਬਚ ਜਾਣਗੇ, ਜਿਸ ਨਾਲ ਸਾਡੀ ਰਿਟਰਨ ਨੂੰ ਔਰ ਇੱਥੇ ਇਨਵੈਸਟਮੈਂਟ ਨੂੰ ਬੜਾਵਾ ਮਿਲੇਗਾ।
ਤੇ ਵਿਸ਼ਾਲ ਜੀ, ਤੁਸੀਂ ਬੜੇ ਵਧੀਆ ਤਰੀਕੇ ਨਾਲ ਕਿਹਾ ਕਿ NRIs ਲਈ ਵੀ ਮਿਊਚੁਅਲ ਫੰਡ ਇਨਵੈਸਟਮੈਂਟ ਬਹੁਤ ਸੂਟੇਬਲ ਹੈ। ਸਾਡੇ ਦੋਨੋਂ ਗੈਸਟ ਦਾ ਬਹੁਤ ਬਹੁਤ ਧੰਨਵਾਦ ਹੈ। ਵਿਸ਼ਾਲ ਸੋਢੀ ਜੀ ਤੇ ਮਨਜੀਤ ਜੀ, ਤੁਸੀਂ ਸਾਡੇ ਸ਼ੋਅ 'ਚ ਆਏ ਹੋ ਤੇ ਆਪਣੀ ਐਕਸਪੀਰੀਅੰਸ ਸ਼ੇਅਰ ਕੀਤਾ ਤੇ ਸਾਨੂੰ ਗਿਆਨ ਦਿੱਤਾ ਇਨਵੈਸਟਮੈਂਟ ਬਿਹੇਵੀਅਰ ਬਾਰੇ। ਜਿਵੇਂ ਕਿ ਸ਼ੋਅ ਦੇ ਐਂਡ ਦੇ ਵਿੱਚ ਮੈਂ ਤੁਹਾਡੇ ਕੋਲ ਕੋਈ ਇੰਟਰਸਟਿੰਗ ਫੈਕਟ ਦੱਸ ਕੇ ਜਾਣਾ। ਅੱਜ ਮੈਂ ਗੱਲ ਕਰ ਰਿਹਾ ਦੁਨੀਆ ਦੇ ਸਭ ਤੋਂ ਨੰਬਰ 1 ਇਨਵੈਸਟਰ ਜਿਹੜੇ ਰਹੇ ਨੇ ਸਟਾਕ ਮਾਰਕੀਟ ਦੇ, ਸ਼੍ਰੀ ਵਾਰਨ ਬਫੇਟ। ਇਹਨਾਂ ਦੀ ਪਰਸਨਲ ਨੈਟਵਰਥ 10 ਲੱਖ ਕਰੋੜ ਤੋਂ ਉੱਤੇ ਹੈ। ਇਹਨਾਂ ਨੇ ਇੱਕ ਬਹੁਤ ਵਧੀਆ ਗੱਲ ਕਹੀ ਹੈ ਇਨਵੈਸਟਰ ਦੇ ਬਾਰੇ ਕਿ the most important quality for an investor is temperament and not intellect, ਯਾਨੀ ਕਿ ਧੈਰਯ ਰੱਖਣਾ ਜ਼ਿਆਦਾ ਜ਼ਰੂਰੀ ਹੈ, ਜ਼ਰੂਰੀ ਨਹੀਂ ਕਿ ਤੁਸੀਂ ਸਭ ਤੋਂ ਇੰਟੈਲੀਜੈਂਟ ਇਨਸਾਨ ਹੋ। ਤੁਹਾਡੇ ਸਰੋਤਾਂ ਦਾ ਅਸੀਂ ਬਹੁਤ ਧੰਨਵਾਦੀ ਹਾਂ, ਤੁਸੀਂ ਬਹੁਤ ਅੱਛੇ ਸਵਾਲ ਪੁੱਛ ਰਹੇ ਹੋ। ਇਹ ਸਾਡੇ ਕੋਲ ਕਾਫੀ ਟਾਈਮ ਦਾ ਆ ਰਿਹਾ ਸੀਗਾ ਕਿ ਇਨਵੈਸਟਰ ਬਿਹੇਵੀਅਰ ਕਰੋ ਕਿ ਕਿੱਦਾਂ ਮਾਰਕੀਟ ਨੂੰ ਦੇਖਦਾ ਹੈ। ਅਸੀਂ ਦੋ ਸ਼ੋਅ ਕ੍ਰੀਏਟ ਕਰ ਚੁੱਕੇ, ਇੱਕ ਇਸ ਤੋਂ ਪਹਿਲਾਂ ਤੇ ਇੱਕ ਅੱਜ ਦਾ। ਤੁਸੀਂ ਇਸ ਈਮੇਲ ਆਈਡੀ ਤੇ ਆਪਣੇ ਕੁਐਸਚਨ, ਸੁਝਾਅ ਸਾਰੇ ਜਾਰੀ ਰੱਖੋ। ਦੇਸ਼ ਦੁਨੀਆ ਦੀ ਬਾਕੀ ਖਬਰਾਂ ਲਈ ਬਣੇ ਰਹੋ PTC news ਨਾਲ।
ਮਿਊਚੁਅਲ ਫੰਡ ਨਿਵੇਸ਼ ਮਾਰਕੀਟ ਜੋਖਮਾਂ ਦੇ ਅਧੀਨ ਹੈ। ਸਕੀਮਾਂ ਸੰਬੰਧਿਤ ਦਸਤਾਵੇਜ਼ਾਂ ਨੂੰ ਧਿਆਨ ਨਾਲ ਪੜ੍ਹੋ।